ਕਮਾਈ ਕੀਤੀ ਸੀ ਜੋ ਉਹਦੇ ਲੱਚਰ ਰਿਕਾਰਡਾਂ ਨੇ ਕੀਤੀ।
ਬੰਦਾ ਆਪ ਧੀਆਂ ਪੁੱਤਾਂ ਵਾਲਾ ਹੋ ਜਾਂਦਾ, ਦੋਹਤਿਆਂ ਪੋਤਿਆਂ ਵਾਲਾ ਹੋ ਜਾਂਦਾ, ਫਿਰ ਰੋਮਾਂਸ ਨਹੀਂ ਭੁਗਦਾ ਤੇ ਬਗਾਨੀਆਂ ਧੀਆਂ ਦੇ ਵਿੱਚੋਂ ਆਪਦੀ ਧੀ ਨੂੰ ਵੇਖਣਾ ਸ਼ੁਰੂ ਕਰਦਾ ਵੀ ਮੇਰੀ ਧੀ ਹੈ।
ਬਹੁਤਿਆਂ ਪਿੰਡਾਂ ਦੇ ਵਿੱਚ ਪਿੰਡਾਂ 'ਚ ਹੀ ਵਿਆਹ ਹੋਣ ਲੱਗ ਪਿਆ।
ਹਾਂ, ਵੇਖੋ, ਕਹਿੰਦੇ ਸੀ ਵਿਆਹ ਹੋ ਗਏ।
ਜਿਹਨੂੰ ਭੈਣ ਕਹਿੰਦੇ ਸੀ, ਭੈਣਾਂ ਦਾ ਹੀ ਵਿਆਹ ਹੋ ਅੱਸੀ ਦੇ ਦਹਾਕੇ ਤੋਂ ਪਹਿਲਾਂ ਵਾਲੀਆਂ ਪੰਜਾਬੀ ਫਿਲਮਾਂ 'ਚ ਪਿੰਡ ਦੇ ਹੀ ਕੁੜੀ ਮੁੰਡੇ ਦਾ ਪਿਆਰ ਦਿਖਾਇਆ
ਦਿਖਾਇਆ ਸੀ। ਜਦੋਂ ਅਸੀਂ ਬਗਾਨੀਆਂ ਧੀਆਂ ਭੈਣਾਂ ਨੂੰ ਛੁਡਾ ਕੇ ਲਿਆਉਂਦੇ ਸੀ ਤੇ ਧੀਆਂ ਬਣਾ ਕੇ ਵਿਆਹੁੰਦੇ ਸੀ। ਬਗਾਨੇ ਰੋਮਾਂਸ ਨੂੰ ਬੰਦਾ ਵੇਖ ਕੇ ਤਾੜੀਆਂ ਮਾਰਦਾ ਨਾ, ਮੁਸ਼ਕੜੀਆਂ ਵੀ ਹੱਸਦਾ। ਬਗਾਨਾ ਰੋਮਾਂਸ ਹੈ ਨਾ, ਜੇ ਆਪਦੇ ਘਰੇ ਉਹ ਰੋਮਾਂਸ ਆ ਜੇ ਫਿਰ ਪਤਾ ਲੱਗਦਾ ਵੀ ਆਹ ਕੀ ਹੋ ਗਿਆ। ਜਿਹੜੀ ਤੁਹਾਡਾ ਰੋਮਾਂਸ ਜਿਸਮ ਫਰੋਸ਼ੀ ਵੱਲ ਤੁਹਾਨੂੰ ਲਿਜਾਂਦਾ ਹੈ, ਜਿਸਮ ਪ੍ਰੋ ਜਿਹੜੀ ਫਰੋਸ਼ੀ ਹੈ ਉਹਨੂੰ ਪਰੋਸਦਾ ਹੈ। ਤੇ ਕਈ ਬੇਸ਼ੱਕ ਉਹਨੂੰ ਕਹਿਣ ਕਿ ਬੰਦਾ ਐਡਵਾਂਸ ਹੋ ਗਿਆ, ਐਡਵਾਂਸ ਕੋਈ ਨਹੀਂ ਹੁੰਦਾ। ਜਿਸਮ ਫਰੋਸ਼ੀ ਕਦੇ ਵੀ ਐਡਵਾਂਸਮੈਂਟ ਨਹੀਂ ਹੁੰਦੀ।
ਉਹ ਮੁਹੱਬਤ ਬੱਚਿਆਂ ਨੂੰ ਸਾਡਿਆਂ ਨੂੰ ਬਚਪਨ ਦੇ ਵਿੱਚ ਸਕੂਲਾਂ ਦੀਆਂ ਕਿਤਾਬਾਂ 'ਚ ਵੀ ਪੜ੍ਹਾਈ ਜਾਂਦੀ
ਜੀ। ਇੱਕ ਜਾਨਵਰ ਤੇ ਬੰਦੇ 'ਚ ਕੀ ਫਰਕ ਹੈ? ਕੁੱਤਾ ਚੌਂਕ 'ਚ ਖੜਾ ਵੀ ਆਪਣੇ ਉਹ ਕੰਮ ਸਾਰੇ ਸਰੀਰਕ ਕੰਮ ਕਰਦਾ ਹੈ। ਕੀ ਬੰਦਾ ਚੌਂਕ 'ਚ ਖੜ ਕੇ ਆਪਦੀਆਂ ਸਾਰੀਆਂ ਸਰੀਰਕ ਗਤੀਵਿਧੀਆਂ ਕਰ ਸਕਦਾ, ਸਾਰੇ ਲੀੜੇ ਕੱਪੜੇ ਲਾਹ ਕੇ?
ਧੀ ਦਿੰਦੇ ਆ ਤਾਂ ਪੁੱਤ ਲੈਂਦੇ ਆ ਤਾਂ ਜਮਾਈ ਹੁੰਦਾ, ਪੁੱਤ ਲੈਣਾ।
ਬਿਲਕੁਲ, ਧੀ ਦੇ ਕੇ ਪੁੱਤ ਲੈਣਾ, ਹਾਂ,
ਉਹ ਜਿਹੜਾ ਸੱਸ ਤੇ ਜਮਾਈ ਦਾ ਰਿਸ਼ਤਾ ਹੁੰਦਾ, ਉਹ ਕਿਤੇ ਨਾ ਕਿਤੇ ਤਾਂ ਮਾਂ ਪੁੱਤ ਦਾ ਰਿਸ਼ਤਾ ਹੁੰਦਾ ਨਾ।
ਹਾਂ, ਇਹ ਤਾਂ ਹੈ।
ਚਮਕੀਲੇ ਦਾ ਗਾਣਾ ਸੁਣਿਆ ਹੋ ਤੁਸੀਂ?
ਹਾਂ, ਸੁਣਿਆ।
ਬਾਪੂ ਸਾਡਾ ਗੁੰਮ ਹੋ ਗਿਆ,
ਗੁੰਮ ਹੋ ਗਿਆ, ਗੁੰਮ ਹੋ ਗਿਆ,
ਤੇਰੀ ਮਾਂ ਦੀ ਤਲਾਸ਼ੀ ਲੈਣੀ
ਲੈ। ਕਿਹੜੇ ਰਿਸ਼ਤੇ ਦੀ ਤਲਾਸ਼ੀ ਲਊਗਾ? ਆਪਣੀਆਂ ਸੀਮਾਵਾਂ ਨੇ, ਰਿਸ਼ਤੇ ਦੀਆਂ ਸੀਮਾਵਾਂ ਨੇ, ਆਪਾਂ ਉਹਨਾਂ ਸੀਮਾਵਾਂ ਨੂੰ ਲੰਘ ਨਹੀਂ ਸਕਦੇ।
ਤੇ ਤੁਸੀਂ ਕੋਸ਼ਿਸ਼ ਕੀਤੀ ਹੈ ਕਿ ਚਮਕੀਲੇ ਦੇ ਗਾਣੇ ਆਪਣੇ ਪਰਿਵਾਰ 'ਚ ਬਹਿ ਕੇ ਸੁਣ ਸਕਦੇ ਆ? ਕਦੇ ਵਿਚਾਰਿਆ ਕਿ ਜੇ ਸਾਡੀ ਧੀ ਇਦਾਂ ਦੇ ਗਾਣੇ ਸੁਣੇਗੀ ਤਾਂ ਉਹ ਕੀ ਸੋਚੇਗੀ? ਕਲਾਕਾਰ ਆਪੋ ਆਪਣੇ ਤਰੀਕੇ ਦੇ ਨਾਲ ਆਪਣੇ ਆਪਣੇ ਜਿਹੜਾ ਵਿਰਸੇ ਦੀ ਸੇਵਾ ਕਰਦੇ ਆ। ਜੇ ਕਹੀਏ ਪੰਜਾਬੀ ਵਿਰਸਾ ਬਹੁਤ ਅਮੀਰ ਵਿਰਸਾ, ਪਰ ਹੋਰਾਂ ਸਟੇਟਾਂ ਦਾ ਜਾਂ ਹੋਰਾਂ ਮੁਲਕਾਂ ਦਾ ਵਿਰਸਾ ਕਹਿ ਦਈਏ ਤਾਂ ਉਹਨਾਂ ਦੀ ਵੀ ਅਮੀਰੀਅਤ ਆਪਣੀ ਜਗ੍ਹਾ ਹੈ, ਉਹ ਵੀ ਆਪਣੀ ਜਗ੍ਹਾ ਬਹੁਤ ਅਮੀਰ ਨੇ। ਪੰਜਾਬ ਦੇ ਕਲਾਕਾਰ ਦਾਅਵਾ ਕਰਦੇ ਆ ਕਿ ਅਸੀਂ ਆਪਣਾ ਵਿਰਸਾ ਸਾਂਭਦੇ ਹਾਂ, ਅਸੀਂ ਆਪਦਾ ਕਲਚਰ ਸਾਂਭਦੇ ਹਾਂ। ਉਹਨਾਂ ਕਲਾਕਾਰਾਂ ਚੋਂ ਇੱਕ ਕਲਾਕਾਰ amar singh chamkila, ਜਿਹੜਾ ਅੱਜ ਕੱਲ੍ਹ ਸੁਰਖੀਆਂ ਦੇ ਵਿੱਚ ਹੈ। amar singh chamkila ਤੇ ਫਿਲਮ ਬਣੀ, ਪੰਜਾਬ ਦਾ ਨਾਂ ਕਹਿੰਦੇ ਬਹੁਤ ਉੱਚਾ ਕਰ ਰਿਹਾ ਦਲਜੀਤ ਦੋਸਾਂਝ, ਜਿਹਨੇ amar singh chamkila ਦੇ ਵਿੱਚ ਚਮਕੀਲੇ ਦਾ ਕਰੈਕਟਰ ਕੀਤਾ। ਕੀ ਚਮਕੀਲੇ ਦੇ ਗਾਣੇ ਆਮ ਸੱਥਾਂ ਦੇ ਵਿੱਚ ਪਰਿਵਾਰਾਂ 'ਚ ਬੈਠ ਕੇ ਸੁਣੇ ਜਾ ਸਕਦੇ ਆ ਜਾਂ ਨਹੀਂ ਸੁਣੇ ਜਾ ਸਕਦੇ। ਕਹਿੰਦੇ ਵੀ ਜੇ ਚਮਕੀਲੇ ਦਾ ਗਾਣਾ ਜਾਂ ਅਖਾੜਾ ਨਹੀਂ ਲੱਗਦਾ ਸੀ ਤਾਂ ਵਿਆਹ ਸੰਪੂਰਨ ਨਹੀਂ ਹੁੰਦਾ ਸੀ। ਫਿਲਮ 'ਚ ਇਦਾਂ ਦਾ ਕੁਝ ਦਿਖਾਇਆ ਗਿਆ। ਇੱਕ ਸ਼ਖਸ ਆ ਜਿਹੜਾ ਕਹਿੰਦਾ ਮੈਂ ਕਲਚਰ ਨੂੰ ਸਾਂਭ ਰਿਹਾ, ਮੈਂ ਆਪਣੇ ਪਹਿਰਾਵੇ ਨੂੰ ਸਾਂਭ ਰਿਹਾ, Bapu Balkaur Singh Gill. ਅਕਸਰ ਹੀ ਤੁਸੀਂ ਦੇਖਦੇ ਰਹਿੰਦੇ ਹੋ ਚਾਦਰੇ ਦੇ ਵਿੱਚ ਦਫ਼ਤਰ ਜਾਂਦੇ ਰਹੇ ਨੇ, ਚਾਦਰੇ 'ਚ ਰਹਿੰਦੇ ਆ, ਕੁੜਤਾ ਪਾਉਂਦੇ ਆ। ਜੋ ਪੰਜਾਬੀਆਂ ਦਾ ਵਿਰਸਾ ਸੀ, ਜੋ ਪਹਿਰਾਵਾ ਸੀ, ਉਹੀ ਪਹਿਨਦੇ ਆ। Bapu Balkaur Singh ਸਾਡੇ ਨਾਲ ਮੌਜੂਦ ਨੇ। ਆਪਾਂ ਇਹਨਾਂ ਨਾਲ Amar Singh Chamkila ਬਾਰੇ ਜਾਂ ਉਹਨਾਂ ਦੇ ਗਾਣਿਆਂ ਬਾਰੇ ਗੱਲਬਾਤ ਕਰਾਂਗੇ। ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਠੀਕ ਠਾਕ ਹੋ ਜੀ?
ਠੀਕ, ਚੜ੍ਹਦੀ ਕਲਾ।
ਚੜ੍ਹਦੀ ਕਲਾ। ਵਿਰਸਾ ਤਾਂ ਤੁਸੀਂ ਵੀ ਸਾਂਭਿਆ ਹੋਇਆ, ਕਹਿੰਦੇ ਅਮਰ ਸਿੰਘ ਚਮਕੀਲੇ ਨੇ ਤੁਹਾਡੇ ਨਾਲੋਂ ਵੱਧ ਸਾਂਭਿਆ।
ਨਹੀਂ, ਇਸ ਤਰ੍ਹਾਂ ਬੇਟਾ ਵੀ ਉਹ ਇੱਕ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਕਲਾਕਾਰ ਸੀ।
ਹਾਂ ਹੂੰ ਹੂੰ ਹੂੰ
ਮੈਂ ਕਲਾਕਾਰ ਨਹੀਂ ਹਾਂ, ਪਰ ਉਹ ਇੱਕ ਕਲਾਕਾਰ ਸੀ। ਕਲਾਕਾਰ ਦੀ ਗੱਲ ਨੂੰ ਲੋਕੀ ਕੰਨ ਨਾਲ ਬਹੁਤ ਸੁਣਦੇ ਆ।
ਕੰਨ ਨਾਲ ਸੁਣਦੇ
ਹਾਂ, ਤੇ ਕਈ ਵਾਰੀ ਕਲਾਕਾਰ ਆਪਦੇ ਵਿਰਸੇ ਦੇ ਵਿੱਚ, ਵਿਰਾਸਤ ਵਿੱਚ ਜੋ ਸਾਨੂੰ ਸੱਭਿਆਚਾਰ ਹੁੰਦਾ ਨਾ ਸਾਡਾ, ਸਦਾਚਾਰ ਤੇ ਸੱਭਿਆਚਾਰ, ਉਹਨਾਂ ਕਦਰਾਂ ਕੀਮਤਾਂ ਤੋਂ ਜੇ ਤਾਂ ਉਹਨਾਂ ਕਦਰਾਂ ਕੀਮਤਾਂ ਦੀ ਰਾਖੀ ਕਰਦਾ ਨੈਤਿਕਤਾ ਦੀ, ਫਿਰ ਤਾਂ ਕਲਾਕਾਰ ਧੰਨੋ ਧੰਨ ਹੁੰਦਾ।
ਜੀ, ਹੂੰ ਹੂੰ ਹੂੰ
ਜੇ ਕਲਾਕਾਰ ਰੋਮਾਂਸ ਦੇ ਵਿੱਚ ਆ ਜੇ, ਕਿਉਂਕਿ ਹਰੇਕ ਸੱਭਿਆਚਾਰ 'ਚ ਰੋਮਾਂਸ ਵੀ ਹੁੰਦਾ, ਤੇ ਰੋਮਾਂਸ ਦੀਆਂ ਬਣਦਾ ਨਹੀਂ।
ਹੂੰ ਹੂੰ ਇਸ਼ਕ ਮੁਹੱਬਤ ਬਿਨਾਂ ਕਲਾਕਾਰ ਵੀ ਨਹੀਂ ਬਣਦਾ ਸ਼ਾਇਦ।
ਜੇ ਉੱਥੇ ਉਹਦੀਆਂ ਧੱਜੀਆਂ ਉਡਾ ਦੇ, ਫਿਰ ਕਲਾਕਾਰ ਜਿਹੜਾ ਉਹ ਬਦਕਾਰ ਬਣ ਜਾਂਦਾ ਹੈ।
ਹੂੰ ਹੂੰ ਹੂੰ
ਇਸ ਪੰਜਾਬ ਦੇ ਵਿੱਚ ਪਿਛਲੇ ਸਮੇਂ ਤੋਂ ਘੱਟੋ ਘੱਟ ਉੱਨੀ ਸੌ ਸੱਠ ਤੋਂ ਲੈ ਕੇ ਫੋਕਲੋਰ ਦੇ ਕਲਾਕਾਰ ਬਹੁਤ ਪੈਦਾ ਹੋਏ ਤੇ ਉਹਨਾਂ ਨੇ ਆਪਣੇ ਆਪਣੇ ਢੰਗ ਨਾਲ ਸੇਵਾ ਵੀ ਕੀਤੀ।
ਹੂੰ ਹੂੰ ਜੀ।
ਪਰ ਉਸ ਫੋਕਲੋਰ ਦੇ ਵਿੱਚ ਜਿਹੜੀ ਅਖੌਤੀ ਸੇਵਾ ਸੀ ਨਾ, ਅਸਲ ਦੇ ਵਿੱਚੋਂ ਪੰਜਾਬੀਆਂ ਨੂੰ ਇੱਕ ਚਿੰਤਨ ਤੋਂ ਪਰੇ ਲਿਜਾਇਆ ਗਿਆ।
ਹੂੰ ਜੀ।
ਪੰਜਾਬੀ ਚਿੰਤਨ 'ਚ ਰਹਿਣਾ ਚਾਹੁੰਦੇ ਆ, ਕਿਉਂਕਿ ਪੰਜਾਬੀਆਂ ਤੇ ਦੁਖਾਂਤ ਬਹੁਤ ਵਾਪਰਿਆ, ਇਹ ਤਾਂ ਕੋਈ ਦੋ ਰਾਵਾਂ ਨਹੀਂ।
ਹੂੰ ਹੂੰ ਹੂੰ
ਤੇ ਪੰਜਾਬੀ ਦੁਖਾਂਤ ਜਿਹੜੇ ਵਾਪਰਦੇ ਆ, ਉਹਨਾਂ ਦਾ ਹੱਲ ਵੀ ਚਾਹੁੰਦੇ ਆ ਵੀ ਉਹਨਾਂ ਨੂੰ ਦੁਬਾਰੇ ਉਹਨਾਂ ਦੁਖਾਂਤਾਂ ਦਾ ਸ਼ਿਕਾਰ ਨਾ ਹੋਣਾ ਪਵੇ।
ਜੀ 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 ਹੂੰ
ਪਰ ਇੱਕ ਸਿਸਟਮ ਹੈ ਜਿਹੜਾ ਸਰਕਾਰੀ ਤੌਰ ਤੇ, ਸਰਕਾਰੀ ਰਾਜ ਕਰਦਾ ਸ਼੍ਰੇਣੀਆਂ ਦਾ ਸਿਸਟਮ ਹੈ, ਉਹ ਚਾਹੁੰਦੇ ਆ ਵੀ ਇੱਥੇ ਲੋਕਾਂ ਨੂੰ ਚੇਤਨਾ ਨਾ ਆਵੇ।
ਜੀ ਹੂੰ ਹੂੰ ਹੂੰ
ਜਦੋਂ ਜਵਾਨੀ ਨੂੰ ਚੇਤਨਾ ਆ ਜੇ ਨਾ, ਉੱਥੇ ਸਰਕਾਰਾਂ ਦੀ ਸਮੱਸਿਆ ਬਣ ਜਾਂਦੀ ਵੀ ਹੈ ਇਹ ਚੇਤਨ ਹੋ ਗਏ।
ਹੂੰ
ਜੇ ਜਵਾਨੀ ਰੋਮਾਂਸ ਚ ਰਵੇ, ਭੰਗੜਾ ਪਾ ਲਿਆ, ਗਿੱਧਾ ਪਾ ਲਿਆ, ਮੁੱਛ ਨੂੰ ਤਾਅ ਦੇ ਦਿੱਤਾ, ਰੋਮਾਂਸ ਦੀਆਂ ਕੁਝ ਬੋਲੀਆਂ ਪਾ ਲਈਆਂ, ਤੇ ਉਹਦੇ ਤੇ ਉਹਨਾਂ ਨੂੰ ਰਸਤੇ ਤੋਂ ਭਟਕਾ ਕੇ ਉਹਨਾਂ ਲੋਕਾਂ ਤੇ ਫਿਰ ਰਾਜ ਕਰਨਾ ਬੜਾ ਸੌਖਾ ਹੁੰਦਾ ਤੇ ਉਹਨਾਂ ਦੇ ਸਾਧਨਾਂ ਨੂੰ ਲੁੱਟਣਾ ਬੜਾ ਸੌਖਾ ਹੁੰਦਾ।
ਹੂੰ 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 ਹੂੰ
ਇਹ ਕਹਾਣੀਆਂ ਵਿੱਚੋਂ ਹੁਣ ਰਹਿ ਗਏ ਆਪਣੇ Chamkila ਸਾਹਿਬ।
ਹੂੰ
ਵੇਖੋ, ਕੁਦਰਤ ਨੇ ਉਹਨੂੰ ਗਾਉਣ ਦਾ ਬਹੁਤ ਵਧੀਆ ਗੁਣ ਦਿੱਤਾ।
ਬਲ ਦਿੱਤਾ।
ਵੇਖੋ, ਉਹਦੇ ਉਹਦੇ ਤੇ ਕੋਈ ਦੋ ਰਾਵਾਂ ਨਹੀਂ, ਲਿਖਣ ਦਾ ਵੀ ਤਾਂ ਨਹੀਂ ਸੀ।
ਹੂੰ ਹੂੰ ਲਿਖਣ ਦਾ ਵੀ ਧਨੀ ਸੀ। ਹੂੰ
ਉਹ ਜਿਹੜੀਆਂ ਕੁਝ ਹੱਦਾਂ ਟੱਪਦਾ ਸੀ ਸਦਾਚਾਰ ਦੀਆਂ। ਸੱਭਿਆਚਾਰ ਦੇ ਵਿੱਚ ਇੱਕ ਸਦਾਚਾਰ ਹੁੰਦਾ। ਜਦੋਂ ਸਦਾਚਾਰ ਦੀਆਂ ਰਿਸ਼ਤਿਆਂ ਦੇ ਵਿੱਚ ਜੀਜਾ ਸਾਲੀ ਤੇ ਜੇਠ ਭਰਜਾਈ ਹੈਂ ਤੇ ਨੰਗੇਜ਼, ਇਹੋ ਜਿਹੇ ਸ਼ਬਦਾਂ ਦੇ ਜਦੋਂ ਭਰਪੂਰ ਢੋਲ ਦੇ ਡੱਗੇ ਨਾਲ ਹਿੱਕ ਦੇ ਜ਼ੋਰ ਨਾਲ ਗਾਉਂਦਾ ਸੀ ਤੇ ਸਾਹਮਣੇ ਬੈਠੀ ਜਵਾਨੀ ਨੂੰ ਝੂਲਣ ਲਾ ਆਉਂਦਾ ਸੀ।
ਜੀ।
ਜਵਾਨੀ ਦਾ ਝੂਮਣਾ ਤੇ ਝੂਲ ਝੂਲਣ ਲਾ ਦੇਣਾ ਸਰਕਾਰਾਂ ਦੇ ਬੜਾ ਹੱਕ ਜਾਂਦਾ ਵੀ ਹੁਣੇ ਸਾਡੇ ਵੀ ਨਹੀਂ ਝਾਕਦੇ, ਆਪਦੇ ਜਿਸਮ ਫਰੋਸ਼ੀ ਦੇ ਵਿੱਚ ਇਹ ਉਲਝੇ ਰਹਿਣਗੇ।
ਉਲਝੇ ਰਹਿਣਗੇ,
ਕਈ ਵਾਰੀ ਕਲਾਕਾਰ ਕੁਦਰਤ ਉਹਨਾਂ ਨੂੰ ਗੁਣ ਦਿੰਦੀ ਹੈ, ਪਰ ਜਿੰਨਾ ਉਹਨਾਂ ਨੂੰ ਵਿਵੇਕ ਚਾਹੀਦਾ ਨਾ, ਵਿਵੇਕ, ਚਿੰਤਨ, ਉੱਥੇ ਕਿਤੇ ਮਾਰ ਖਾ ਜਾਂਦੇ ਆ, ਕਿਉਂਕਿ ਉਹਨਾਂ ਕੋਲੇ ਕਈ ਵਾਰੀ ਵਿੱਦਿਆ ਦੀ ਘਾਟ ਹੁੰਦੀ ਹੈ।
ਉਹ ਨਹੀਂ
Chamkila ਸਾਹਿਬ ਦੇਖੋ, ਉਹਨੂੰ ਕੁਦਰਤ ਨੇ ਗਾਉਣ ਦਾ ਗੁਣ ਦੇਤਾ, ਪਰ ਵਿੱਦਿਆ ਦੀ ਘਾਟ ਸੀ।
ਵਿੱਦਿਆ ਦੀ ਘਾਟ ਜਿਹੜੀ ਬਾਪੂ ਜੀ ਤੁਸੀਂ ਕਹਿੰਦੇ ਹੋ, ਅਕਸਰ ਕਿਹਾ ਜਾਂਦਾ, ਕਹਿੰਦੇ ਜਿਹੜਾ ਰਾਈਟਰ ਆ, ਗਾਣੇ ਲਿਖਦਾ, ਕਲਾਕਾਰ ਆ ਜਾਂ ਗੀਤਕਾਰ ਜਿਹਨੂੰ ਕਹਿ ਦਿੰਦੇ ਆ, ਕਹਿੰਦੇ ਤੁਰੇ ਜਾਂਦੇ ਨੂੰ ਜਾਂ ਜਿੱਦਾਂ ਆਪਾਂ ਬੈਠੇ ਆ ਪੱਤਾ ਡਿੱਗਦੇ ਨੂੰ ਦੇਖ ਕੇ ਪੱਤੇ ਤੇ ਗਾਣਾ ਬਣਾ ਦਿੰਦਾ ਜਦੋਂ ਇਦਾਂ ਦੇ ਹੁੰਦੇ ਆ, ਜਿਹੜੀ ਤੁਸੀਂ ਵਿੱਦਿਆ ਦੀ ਘਾਟ ਕਹੀ ਆ, ਤਾਂ ਕਿਤੇ ਨਾ ਕਿਤੇ ਉਹ ਘਾਟ ਉੱਥੇ ਹੀ ਰਹਿੰਦੀ ਆ ਨਾ ਵੀ ਉਹ ਆਪਣੇ ਇੱਕ ਜੀਵਨ ਦੇ ਵਿੱਚ ਜਿਹੜੀ ਉਹਦੀ ਇਰਦ ਗਿਰਦ ਆ ਉਹ ਚ ਹੀ ਖੋਇਆ ਰਹਿੰਦਾ, ਕਿਤਾਬਾਂ ਪੜ੍ਹਨ ਤੱਕ ਦਾ ਵੀ ਸਮਾਂ ਨਹੀਂ ਹੁੰਦਾ,
ਹਾਂ, ਬਣਾ ਦਿੰਦਾ। ਸਮਾਂ ਨਹੀਂ ਹੁੰਦਾ, ਪਰ ਉਹਨੂੰ ਉਹਦੇ ਵਿੱਚੋਂ ਬਾਹਰ ਨਿਕਲਣਾ ਪਊ। ਦੇਖੋ, ਕੁਦਰਤ ਨੇ ਕੋਈ ਗੁਣ ਦਿੱਤਾ, ਧੰਨ ਭਾਗ ਹੈ, ਆਪਾਂ ਉਹ ਗੁਣ ਤੋਂ ਕਦੇ ਛੋਟਾ ਨਹੀਂ ਕਰਦੇ, ਪਰ ਵਿੱਦਿਆ ਤੁਹਾਨੂੰ ਇਨਕਲਕੇਟ ਕਰਨੀ ਪੈਂਦੀ ਹੈ, ਲੈਣੀ ਪੈਂਦੀ ਹੈ। ਜੇ ਤੁਹਾਨੂੰ ਕਿਸੇ ਥਾਂ ਕਮਰੇ 'ਚ ਬੰਦ ਕਰ ਦਈਏ ਤੇ ਵਿੱਦਿਆ ਤੁਹਾਡੇ ਕੋਲੇ ਹੋਵੇ ਨਾ, ਫਿਰ ਤੁਹਾਡਾ ਅੰਦਰਲਾ ਕਲਾਕਾਰ ਕਿੱਥੇ ਜਾਊਗਾ? ਚੀਕਾਂ ਹੀ ਮਾਰਾਂਗੇ ਨਾ। ਵਿੱਦਿਆ ਨਾਲ ਤੇ ਵਿਵੇਕ ਨਾਲ ਬੰਦਾ ਵੱਡਾ ਹੁੰਦਾ, ਸਮਾਜ ਦੀ ਉਹ ਸੇਵਾ ਵੱਧ ਕਰਦਾ, ਸਮਾਜ ਦੇ ਵੱਧ ਕੰਮ ਆਉਂਦਾ, ਸਮਾਜ ਨੂੰ ਦ੍ਰਿਸ਼ਟੀ ਵੀ ਦਿੰਦਾ। ਜੇ ਵਿੱਦਿਆ, ਵਿਵੇਕ, ਦ੍ਰਿਸ਼ਟੀ ਨਾ ਹੋਵੇ ਤਾਂ ਫਿਰ ਤੁਹਾਡਾ ਜਿਹੜਾ ਰੋਮਾਂਟਿਕ ਗੁਣ ਹੈ, ਗਾਉਣ ਦਾ ਗੁਣ ਹੈ, ਕਵਿਤਾ ਦਾ ਗੁਣ ਹੈ, ਸੰਗੀਤ ਦਾ ਗੁਣ ਹੈ, ਤੁਹਾਨੂੰ ਰਾਜ ਦਰਬਾਰ ਦੇ ਵਿੱਚ ਤਾਂ ਮੁਕਰਰ ਮੁਕਰਰ ਕਰਕੇ ਵਾਹ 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 ਖੱਟੀ ਕਰਵਾ ਸਕਦਾ ਕਿ ਰਾਜੇ ਦਰਬਾਰਾਂ ਨੂੰ ਲੋਕਾਂ ਨਾਲ ਕੋਈ ਮਤਲਬ ਨਹੀਂ ਹੁੰਦਾ, ਉਹ ਸਿਰਫ ਰੋਮਾਂਸ 'ਚ ਹੀ ਰਹਿੰਦੇ ਆ, ਬਸ ਇਹੀ ਕਹਿੰਦੇ ਆ ਇਨਹੀ ਲੋਗੋਂ ਨੇ ਲੈ ਲੀਨਾ ਦੁਪੱਟਾ ਮੇਰਾ ਹੈ, ਤੇ ਲੋਕਾਂ ਨੂੰ ਚੰਗਾ ਲੱਗਦਾ ਕਿਉਂਕਿ ਉਹ ਦੁਪੱਟਿਆਂ ਦੀ ਉਹ ਕਦਰ ਨਹੀਂ ਕਰਦੇ ਹੁੰਦੇ, ਦੁਪੱਟੇ ਲਾਹੁਣ ਵਾਲੇ ਚ ਹੁੰਦੇ ਨੇ ਉਹ। ਇਸੇ ਤਰ੍ਹਾਂ ਇਹ ਸਰਮਾਏਦਾਰੀ ਨਿਜ਼ਾਮ ਤੋਂ ਪਹਿਲਾਂ ਜਿਹੜਾ ਫਿਊਡਲ ਯੁੱਗ ਦੀ ਮਾਨਸਿਕਤਾ ਹੈ, ਉਹ ਮਾਨਸਿਕਤਾ ਜਿਹੜੀ ਹੈ ਬੰਦੇ ਨੂੰ ਨਾ ਰੋਮਾਂਸ ਦੇ ਵਿੱਚ ਧੱਕ ਦਿੰਦੀ ਹੈ। ਇਸੇ ਕਰਕੇ ਤਾਂ ਪੰਜਾਬ ਦੇ ਵਿੱਚ ਜਿਹੜੇ ਜ਼ਿਆਦੇ ਮਿਰਜ਼ਾ ਸਾਹਿਬਾਂ, ਸੱਸੀ ਪੁੰਨੂ ਹੈ, ਇੰਦਰ ਬੇਗੋ ਵਰਗੇ,
ਇਹੀ ਇਹੀ ਵਿਰਸਾ ਕਿਉਂ ਪ੍ਰਸਾਰਿਆ ਜਾਂਦਾ? ਜਿਵੇਂ ਤੁਸੀਂ ਪਹਿਲਾਂ ਕਿਹਾ ਕਿ ਰਾਜਨੀਤਿਕ ਲੋਕਾਂ ਦੇ ਹੱਕਾਂ 'ਚ ਜਾਂਦਾ ਜੇ ਇਦਾਂ ਦਾ ਪ੍ਰਚਾਰਿਆ ਜਾਂਦਾ।
ਬਿਲਕੁਲ ਬਿਲਕੁਲ। ਹਾਂ, ਹੁਣ ਜੇ
ਜਦੋਂ Chamkila ਗਾਉਂਦਾ ਸੀ ਉਦੋਂ ਜਵਾਨੀ ਅਵਸਥਾ 'ਚ ਹੋਵੋਗੇ ਤੁਸੀਂ ਹਾਂ, ਸੁਣਦੇ ਰਹੇ ਹੋਵੋਗੇ।
ਬਾਕਾਇਦਾ ਅਸੀਂ ਸੁਣਦੇ ਸੀ,
ਪਿੰਡਾਂ 'ਚ ਤੁਹਾਡੇ ਅਖਾੜੇ ਵੀ ਲੱਗਦੇ ਸੀ ਆਲੇ ਸੁਣਨ ਗਏ ਹੋ ਅਖਾੜੇ?
ਬਹੁਤ ਵੱਡੇ ਜੀ। ਮੈਂ ਕਈ ਵਾਰੀ ਸੁਣੇ, ਹਾਂ,
ਕਈ ਵਾਰੀ ਸੁਣਿਆ। ਜਿਵੇਂ ਫਿਲਮ 'ਚ ਦਿਖਾਇਆ ਗਿਆ ਵੀ ਔਰਤਾਂ ਜਾਂਦੀਆਂ ਸੀ, ਝੂਲਦੀਆਂ ਸੀ ਅਖਾੜਾ ਸੁਣ ਕੇ।
ਨਹੀਂ, ਔਰਤਾਂ ਨਹੀਂ, ਔਰਤਾਂ ਸੁਣਦੀਆਂ ਜ਼ਰੂਰ ਸੀ ਪਰ ਸਾਹਮਣੇ ਨਹੀਂ ਆਉਂਦੀਆਂ ਸੀ। ਉਹਨੂੰ ਮੰਨਿਆ ਜਾਂਦਾ ਸੀ ਵੀ ਜਾਏ ਖਾਣਾ ਗੰਦ ਵੜਦਾ।
ਜਦੋਂ ਲਾਊਡ ਸਪੀਕਰ ਲੱਗੂਗਾ ਤਾਂ ਸਾਰ ਬੰਦੇ ਦੇ ਕੰਨ 'ਚ ਪੈਣੀ ਆ ਗੱਲ, ਪੈਣੀ ਪੈਣੀ ਪਰ ਖਾੜਿਆਂ 'ਚ ਜਾਂਦੀਆਂ ਸੀ ਔਰਤਾਂ?
ਪੈਣੀ ਪੈਣੀ ਆ, ਤੱਕ ਆਵਾਜ਼ ਜਾਂਦੀ ਸੀ। ਨਹੀਂ, ਖਾੜਿਆਂ 'ਚ ਨਹੀਂ ਪੈਂਦੀਆਂ ਸੀ। ਖਾੜੇ 'ਚ ਤਾਂ ਕੋਈ ਵਿਰਲੀ ਔਰਤ ਹੀ ਜਾਂਦੀ ਸੀ, ਤੇ ਹਾਂ, ਘਰ ਦੇ ਬਨੇਰੇ ਤੇ ਬਹਿ ਜਾਣਾ ਤੇ ਚਾਰ ਜਣੀ ਨੇ ਇਕੱਠਿਆਂ ਇਕੱਠੇ ਹੋ ਜਾਣਾ, ਲੈ ਕੁੜੇ ਬਲਾ ਹੀ ਸੋਹਣਾ ਗਾਉਂਦਾ, ਇਸ ਤਰ੍ਹਾਂ ਦੀਆਂ ਗੱਲਾਂ ਕਰ ਲੈਂਦੀਆਂ।
ਹੂੰ ਹੂੰ
ਪਰ ਅਖਾੜੇ ਦੇ ਵਿੱਚ ਜਾਣਾ ਤਾਂ ਬਹੁਤ ਵਿਵਰਜਿਤ ਮੰਨਿਆ ਸੀ ਕਿ ਲੋਕੀ ਮੰਨਦੇ ਸੀ, ਤੇ ਅਕਸਰ ਕਲਾਕਾਰਾਂ ਨੂੰ ਲੋਕੀ ਕੰਜਰ ਅਕਸਰ ਉਹ ਇਹਨਾਂ ਦੀਆਂ ਪ੍ਰਵਿਰਤੀਆਂ ਕਰਕੇ ਕਹਿੰਦੇ ਸੀ ਵੀ ਆਹ ਇਹਨਾਂ ਦੀਆਂ ਆਦਤਾਂ ਨੇ, ਇਹੋ ਜਿਹੇ ਦੇ ਗਾਣੇ, ਕਿਉਂਕਿ ਲੋਕ ਹਿੱਤਾਂ ਦੇ ਵਿੱਚ ਜਿਹੜੇ ਲੋਕ ਨੇ ਉਹ ਨਹੀਂ ਚਾਹੁੰਦੇ ਕਿ ਸੱਭਿਆਚਾਰ ਨੂੰ ਤੇ ਸਦਾਚਾਰ ਨੂੰ ਸੱਟ ਵੱਜੇ।
ਹੂੰ ਕਹਿੰਦੇ ਸੀ। ਹੂੰ ਹੂੰ ਵੀ ਇਦਾਂ ਦੇ ਗਾਣੇ ਜਾਂ ਹੋਰ ਪ੍ਰਚਾਰ ਦੇ। ਹੂੰ ਹੂੰ ਚਮਕੀਲ ਜਿਹੜੇ ਚਮਕੀਲੇ ਦੇ ਗਾਣੇ ਸੀ, ਜਿਵੇਂ ਤੁਸੀਂ ਕਿਹਾ ਖਾੜੇ ਸੁਣਨ ਜਾਂਦੇ ਸੀ, ਚਮਕੀਲੇ ਦੇ ਗਾਣੇ ਕਦੇ ਫਾਦਰ ਕੋਲੇ ਜਾਂ ਮਦਰ ਕੋਲੇ ਬਹਿ ਕੇ ਸੁਣੇ ਜਾ ਸਕਦੇ ਨੇ?
ਜੀ ਹਾਂ, ਉਹ ਨਹੀਂ ਚਾਹੁੰਦੇ ਕਿ ਸੱਭਿਆਚਾਰ ਕਦੇ ਵੀ ਨਹੀਂ ਸੁਣੇ ਜਾ ਸਕਦੇ।
ਚਮਕੀ ਜਿਹੜੇ ਚਮਕੀਲੇ ਦੇ ਗਾਣੇ ਸੀ, ਜਿਵੇਂ ਤੁਸੀਂ ਕਿਹਾ ਖਾੜੇ ਸੁਣਨ ਜਾਂਦੇ ਸੀ, ਚਮਕੀਲੇ ਦੇ ਗਾਣੇ ਕਦੇ ਫਾਦਰ ਕੋਲੇ ਜਾਂ ਮਦਰ ਕੋਲੇ ਬਹਿ ਕੇ ਸੁਣੇ ਜਾ ਸਕਦੇ ਨੇ?
ਤੁਸੀਂ ਇਕੱਲੇ ਚਾਰ ਰੋਮਾਂਟਿਕ ਖੰਜਰਖਾਨੇ ਵਾਲੇ ਤੇ ਬਹਿ ਕੇ ਤੁਸੀਂ ਝੂਮ ਸਕਦੇ ਹੋ ਥਾਪੀਆਂ ਮਾਰ ਕੇ, ਪਰ ਮਾਂ-ਬਾਪ ਦੇ ਕੋਲੇ, ਪਰਿਵਾਰ ਦੇ ਕੋਲੇ ਉਹਨਾਂ ਨਾ ਸੁਣਿਆ ਜਾ ਸਕਦਾ
ਚਮਕੀ ਜਿਹੜੇ ਚਮਕੀਲੇ ਦੇ ਗਾਣੇ ਸੀ, ਜਿਵੇਂ ਤੁਸੀਂ ਕਿਹਾ।
ਤੇ ਨਾ ਉਹਨਾਂ ਦਾ ਨਾ ਸ਼ਰਮ ਨਾਲ ਸਿਰ ਜ਼ਰੂਰ ਝੁਕੂਗਾ, ਇਹ ਪੱਕੀ ਗੱਲ ਹੈ।
ਹੂੰ
ਜੇ ਝੂਲੋਗੇ ਤੇ ਫਿਰ ਕੰਜਰ ਵੱਜੋਗੇ। ਹਾਂ, ਇਹ ਵੀ ਪੱਕੀ ਗੱਲ ਹੈ।
ਕੰਜਰ ਵੱਜੋਗੇ। ਹੂੰ
ਬਜ਼ੁਰਗ ਕਹਿੰਦੇ ਵੀ ਉਹ ਜਾਣਦੇ ਹੋ ਕੰਜਰੋ,
Chamkila ਕਹਿੰਦੇ ਸੀ ਲੱਚਰ ਗਾਣੇ ਗਾਉਂਦਾ ਸੀ। ਅੱਜ ਅੱਜ ਦੇ ਅੱਜ ਦੇ ਕਲਾਕਾਰ ਗਾਉਂਦੇ ਆ ਲੱਚਰ?
ਇਸੇ ਉਸੇ ਨੂੰ ਲੱਚਰ ਤਾਂ ਕਹਿਣਾ ਥੋੜੇ ਜਿਹਾ ਘਟਿਆ
ਬਹੁਤ ਜ਼ਿਆਦਾ ਜੀ। ਜੇ ਦੇਖਿਆ ਜਾਵੇ ਇੱਕ ਚਮਕੀਲੇ ਦੀ ਤਰਜ਼ ਤੇ ਉਦਾਂ ਦਾ ਇੱਕ ਗਾਣਾ ਮੈਂ ਤੁਹਾਨੂੰ ਦੱਸ ਦਿਆਂ, ਮੈਨੂੰ ਸ਼ਾਇਦ ਸਿੰਗਰ ਦਾ ਨਾਂ ਨਹੀਂ ਪਤਾ, ਉਹ ਕਹਿੰਦਾ ਪਹਿਲੀ ਉਂਗਲ ਦੇ ਨਾਲ ਚੱਟ ਲਾਵੇ ਮੈਂ ਦੁੱਧ ਤੇ ਮਲਾਈ ਵਰਗੀ।
ਜੀ। ਹਾਂ, ਹੁਣ ਤੁਸੀਂ ਹਿਸਾਬ ਲਾ ਲਓ ਹੁਣ, ਹਾਂ, ਕੀ ਪੇਸ਼ ਕਰਨਾ ਚਾਹੁੰਦੇ ਆ, ਠੀਕ ਹੈ ਨਹੀਂ?
ਕੀ ਕੀ ਪੇਸ਼ ਕਰਨਾ ਚਾਹੁੰਦੇ ਨੇ ਇਹ? ਹੂੰ
ਹੁਣ ਕੀ ਤੁਸੀਂ ਪਰਿਵਾਰ 'ਚ ਇਹ ਗੱਲ ਕਹਿ ਸਕਦੇ ਹੋ, ਸਭਾ 'ਚ ਕਹਿ ਸਕਦੇ ਹੋ, ਸੱਥ 'ਚ ਕਹਿ ਸਕਦੇ ਹੋ, ਭਾਈਚਾਰੇ 'ਚ ਬੈਠੇ ਕਹਿ ਸਕਦੇ ਹੋ ਵੀ ਜਿੱਥੇ ਸ਼ਰੀਫ ਬੰਦੇ ਬੈਠੇ ਹੋਣ, ਤੇ ਫਿਰ ਕੰਜਰਾਂ ਦੇ ਲਾਣੇ 'ਚ ਹੀ ਗੱਲ ਕਹੀ ਜਾ ਸਕਦੀ ਹੈ ਨਾ, ਜਿਨ੍ਹਾਂ ਨੂੰ ਮੋਰੈਲਿਟੀ, ਨੈਤਿਕਤਾ ਨਾਲ ਕੋਈ ਮਤਲਬ ਨਹੀਂ।
ਹੂੰ ਹੂੰ ਹੂੰ
ਅਨੈਤਿਕਤਾ ਨੂੰ ਸੰਗੀਤ ਦੇ ਜ਼ੋਰ ਨਾਲ ਪ੍ਰਚਾਰਨਾ ਇਹ ਕੋਈ ਵਿਕਾਸ ਵੀ ਨਹੀਂ ਹੁੰਦਾ, ਇਹ ਮਨੁੱਖਤਾ ਦਾ ਸਤਿਆਨਾਸ਼ ਵੀ ਹੁੰਦਾ।
ਹੂੰ ਹੂੰ
ਕਿਉਂਕਿ ਜਦ ਤੁਸੀਂ ਬੇਲੋੜਾ ਅੰਨਾ ਰੋਮਾਂਸ ਰੋਮਾਂਸ ਮੈਂ ਕਹਿੰਦਾ ਵੀ ਇੱਕ ਤਾਂ ਰੋਮਾਂਸ, ਅੰਨਾ ਰੋਮਾਂਸ ਤੁਹਾਨੂੰ ਜਿਸਮ ਫਰੋਸ਼ੀ ਵੱਲ ਜਾਂਦਾ
ਹੂੰ ਇੱਕ ਇੱਕ ਹੂੰ ਅੰਨਾ ਰੋਮਾਂਸ। ਇੱਕ ਇੱਕ ਚੀਜ਼ ਇੱਕ ਚੀਜ਼ ਬਾਪੂ ਜੀ ਇਹ ਵੀ ਕਹੀ ਇੱਕ ਚੀਜ਼ ਇਹ ਵੀ ਕਹੀ ਜਾਂਦੀ ਹੈ, ਕਹਿੰਦੇ ਨਾਟਕ ਜਿਹੜੇ ਸੀਰੀਅਲ ਹੁੰਦੇ ਆ, ਨਾਟਕ ਖੇਡੇ ਜਾਂਦੇ ਸੀ ਜਾਂ ਡਰਾਮਾ ਜਾਂ ਅੱਜ ਟੀਵੀ ਤੇ ਚੱਲਦੇ ਆ, ਉਹ ਕਿਤੇ ਨਾ ਕਿਤੇ ਸਾਡੀ ਜ਼ਿੰਦਗੀ ਦਾ ਹਿੱਸਾ ਹੁੰਦੇ ਸੀ।
ਜੀ ਜੀ ਹੁੰਦੇ ਨੇ।
ਜੇ Chamkila ਗਾਣੇ ਗਾਉਂਦਾ ਸੀ ਦਿਓਰ ਭਰਜਾਈ ਦੇ ਜਾਂ ਹੋਰ ਜੀਜਾ ਸਾਲੀ ਦੇ, ਉਹ ਸਾਡੀ ਸਮਾਜ ਦਾ ਹਿੱਸਾ ਸੀ।
ਹਾਂ ਹਾਂ ਹਾਂ, ਨਹੀਂ, ਰਿਸ਼ਤੇ ਸਾਡੇ ਸਮਾਜ ਦਾ ਹਿੱਸਾ ਹੈ, ਭਰਜਾਈ ਦਾ ਵੀ ਰਿਸ਼ਤਾ ਹੈ, ਪਰ ਕਿਸੇ ਦੀ ਧੀ ਵੀ ਹੈ, ਕਿਸੇ ਦੀ ਭੈਣ ਵੀ ਹੈ।
ਹੂੰ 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 ਹੂੰ
ਮੰਨ ਲੈ ਦੋ ਬੰਦਿਆਂ ਦੀ ਭਰਜਾਈ ਹੈ,
ਇੱਕ ਪਾਸੇ ਭਰਜਾਈ ਦੇ, ਵੱਡੀ ਭਰਜਾਈ ਦੇ ਰਿਸ਼ਤੇ ਨੂੰ ਮਾਂ ਵੀ ਦੇਖਿਆ ਜਾਂਦਾ।
ਮਾਵਾਂ ਨਹੀਂ ਵੇਖਿਆ ਜਾਂਦਾ, ਤੇ ਦੂਜੇ ਪਾਸੇ ਮਤਲਬ ਮੁੱਛ ਫੁੱਟ ਗੱਭਰੂ ਤੇ ਮੁੱਛਾਂ ਨੂੰ ਤਾ ਦੇਵੇ, ਇਹ ਕਿਹੜੇ ਸਮਾਜ ਦੇ ਵਿੱਚ ਮਕਬੂਲ ਹੈ?
ਹਾਂ। ਹੂੰ ਹੂੰ ਹੂੰ
ਮੇਰਾ ਕਿਤੇ ਵੀ ਨਹੀਂ, ਛਤਰੀ ਪੈਂਦੇ ਹੁੰਦੇ ਆ, ਠੀਕ ਹੈ ਨਾ? ਇਹੋ ਜਿਹੇ ਰਿਸ਼ਤਿਆਂ ਨੂੰ ਹਵਾ ਨਹੀਂ ਦੇਣੀ ਚਾਹੀਦੀ, ਕਿਉਂਕਿ ਨੈਤਿਕਤਾ ਪਰਿਵਾਰਾਂ ਦੇ ਵਿੱਚ ਤੇ ਸਮਾਜ ਦੇ ਵਿੱਚ ਬਹੁਤ ਜ਼ਰੂਰੀ ਹੈ।
ਹੂੰ
ਹਾਂ, ਇਹ ਠੀਕ ਹੈ ਕਿ ਕੋਈ ਨੈਤਿਕਤਾ ਛਿੱਤਰਾਂ ਨਾਲ ਤੇ ਗੋਲੀ ਨਾਲ ਲਾਗੂ ਨਹੀਂ ਕੀਤੀ ਜਾ ਸਕਦੀ, ਛਿੱਤਰਾਂ ਨਾਲ, ਗੋਲੀ ਨਾਲ, ਹਥਿਆਰ ਨਾਲ ਉੱਥੇ ਆ ਕੇ ਨਹੀਂ, ਪਰ ਲਾਗੂ ਇਸ ਤਰ੍ਹਾਂ ਕਰਨੀ ਕਦੇ ਵੀ ਸੰਭਵ ਨਹੀਂ, ਪਰ ਵਿਵੇਕ ਦੇ ਨਾਲ ਇਹ ਬਹੁਤ ਸੰਭਵ ਹੈ।
ਹੂੰ ਹੂੰ
ਜਦੋਂ ਉਹ ਵੀ ਚੇਤਨਾ ਵੱਡੀ ਹੋ ਜੇ, ਵਿਵੇਕ ਵੱਡਾ ਹੋਵੇ, ਵਿੱਦਿਆ ਵੱਡੀ ਹੋਵੇ।
ਹੂੰ ਇਹ ਇਹ ਇੱਕ ਗੱਲ ਹੋਰ ਵੀ, ਫਿਲਮ ਜਿਹੜੀ ਹੁਣ ਬਣੀ ਆ, ਫਿਲਮ 'ਚ ਦਿਖਾਇਆ ਗਿਆ, ਕਹਿੰਦੇ ਵੀ Chamkila ਗਾਣੇ ਗਾਉਂਦਾ ਸੀ ਤੇ ਉਹਨੇ ਖਾੜਕੂਆਂ ਦੇ ਧਮਕਾਉਣ ਤੇ
ਇਹ ਜੀ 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 ਹਾਂ
ਬਈ ਧਾਰਮਿਕ ਗਾਣੇ ਗਾਉਣੇ ਸ਼ੁਰੂ ਕਰਤੇ, ਪਰ ਲੋਕਾਂ ਨੇ ਉਹਨੂੰ ਸਵੀਕਾਰ ਨਹੀਂ ਕਰਿਆ।
ਕਰ ਨਹੀਂ ਕੀਤਾ ਸੀ ਜਦੋਂ, ਕਿਉਂਕਿ ਹਾਂ ਹਾਂ
ਹੂੰ ਫਿਰ ਨਾਲ ਨਾਲ ਮੈਂ ਤੁਹਾਨੂੰ ਉਹੀ ਗੱਲ ਕਹਿੰਦਾ ਵੀ ਲੋਕਾਂ ਲੋਕ ਸੁਣਨਾ ਹੀ ਉਹ ਚਾਹੁੰਦੇ ਸੀ, ਤਾਂ Chamkila ਦੁਬਾਰੇ ਉਹੀ ਗਾਉਣ ਲੱਗਿਆ।
ਹਾਂ
ਪਰ ਫਿਲਮ 'ਚ ਇਹ ਵੀ ਦਿਖਾਇਆ ਗਿਆ, ਕਹਿੰਦੇ ਧਾਰਮਿਕ ਗਾਣੇ ਨੇ ਤਾਂ ਉਦੋਂ ਵੀ ਵੱਧ ਰਿਕਾਰਡ ਤੋੜ ਕਮਾਈ ਕੀਤੀ ਸੀ ਜੋ ਉਹਦੇ ਲੱਚਰ ਰਿਕਾਰਡਾਂ ਨੇ ਕੀਤੀ ਸੀ।
ਹਾਂ ਉਹ ਤੋਂ ਬਾਅਦ ਕਿਉਂਕਿ ਉਹਦੇ ਕੋਲ ਗਾਉਣ ਦਾ ਗੁਣ ਸੀ ਨਾ, ਲੋਕੀ ਗਾਉਣ ਦੇ ਗੁਣ ਨੂੰ ਪ੍ਰਵਾਨ ਕਰਦੇ ਆ, ਭਾਵੇਂ ਧਾਰਮਿਕ ਤੌਰ ਤੇ ਗਾਵੇ ਭਾਵੇਂ ਰੋਮਾਂਸ ਦੇ ਤੌਰ ਤੇ ਗਾਵੇ।
ਹੂੰ ਹੂੰ ਹੂੰ
ਰੋਮਾਂਸ ਵਾਲਿਆਂ ਦੀ ਵੀ ਇੱਕ ਉਮਰ ਹੁੰਦੀ ਹੈ, ਮੰਨ ਲਿਆ ਵੀ ਪੰਦਰਾਂ ਸਾਲ ਤੋਂ ਲੈ ਕੇ ਤੀਹ ਪੈਂਤੀ ਸਾਲ ਤੱਕ ਰੋਮਾਂਸ ਦਾ ਜ਼ੋਰ ਹੁੰਦਾ ਹੈ।
ਹੂੰ ਹੂੰ
ਉਸ ਤੋਂ ਬਾਅਦ ਬੰਦਾ ਆਪ ਧੀਆਂ ਪੁੱਤਾਂ ਵਾਲਾ ਹੋ ਜਾਂਦਾ, ਦੋਹਤਿਆਂ ਪੋਤਿਆਂ ਵਾਲਾ ਹੋ ਜਾਂਦਾ, ਫਿਰ ਰੋਮਾਂਸ ਨਹੀਂ ਪੁੱਗਦਾ।
ਹੂੰ ਹੂੰ
ਫਿਰ ਉਹ ਧਾਰਮਿਕ ਤੌਰ ਤੇ ਵੀ ਸੋਚਣਾ ਸ਼ੁਰੂ ਕਰਦਾ, ਸਿਆਣਪ ਤੌਰ ਤੇ ਵੀ ਸੋਚਣਾ ਸ਼ੁਰੂ ਕਰਦਾ, ਤੇ ਬਗਾਨੀਆਂ ਧੀਆਂ ਦੇ ਵਿੱਚੋਂ ਆਪਦੀ ਧੀ ਨੂੰ ਵੀ ਵੇਖਣਾ ਸ਼ੁਰੂ ਕਰਦਾ ਵੀ ਮੇਰੀ ਧੀ ਹੈ,
ਦੇਖਣਾ ਸ਼ੁਰੂ ਕਰਦਾ। ਅਕਸਰ ਕਹਿੰਦੇ ਨੇ, ਕਹਿੰਦੇ ਆਂਢ ਗੁਆਂਢ ਦੀਆਂ ਧੀਆਂ ਭੈਣਾਂ ਹੁੰਦੀਆਂ ਨੇ, ਧੀਆਂ ਹੁੰਦੀਆਂ ਨੇ।
ਭੈਣਾਂ ਹੁੰਦੀਆਂ ਨੇ। ਹਾਂ, ਇਸ ਕਰਕੇ ਉਹਦੇ ਧਾਰਮਿਕ ਗੀਤਾਂ ਦੇ ਵਿੱਚ ਵੀ ਉਹਨੇ ਬਹੁਤ ਪੈਸੇ ਕਮਾਏ ਔਰ ਬੜੀ ਅੱਛੀ ਗੱਲ ਹੈ।
ਹੂੰ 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 ਹੂੰ
ਪਰ ਇਹ ਹੈ ਵੀ ਉਹੋ ਜਿਹੇ ਬੰਦੇ ਨੂੰ ਕਿਸੇ ਹਿੰਸਾ ਦਾ ਸ਼ਿਕਾਰ ਕਰਨਾ ਇਹ ਨਹੀਂ ਠੀਕ ਹੈ।
ਇਹ ਇੱਕ ਗੱਲ ਇਹ ਆ ਜੀ ਕਿ ਪਿੰਡਾਂ ਦੇ ਵਿੱਚ ਅਕਸਰ ਆਪਾਂ ਜੇ ਪਿੰਡ ਦਾ ਕੋਈ ਜਮਾਈ ਹੁੰਦਾ ਸੀ, ਧੀ ਵਿਆਹੀ ਜਾਂਦੀ ਸੀ ਜਾਂ ਉਹਦਾ ਘਰ ਵਾਲਾ ਜਾਂ ਪ੍ਰਾਹੁਣਾ ਜਿਹਨੂੰ ਕਹਿੰਦੇ ਨੇ ਆਉਂਦਾ ਸੀ, ਤਾਂ ਸਾਰਾ ਪਿੰਡ ਉਹਨੂੰ ਆਪਦਾ ਜਮਾਈ ਸਮਝਦਾ ਸੀ।
ਹਾਂ ਹਾਂ ਜੀ ਕਹਿੰਦੇ ਹਾਂ ਬਾਕਾਇਦਾ ਵੀ ਭਾਈ ਸਾਡੀ ਧੀ ਜਮਾਈ ਹੈ।
ਹਾਂ, ਜਮਾਈ ਸਮਝਦਾ ਸੀ। ਪਰ ਅੱਜ ਕੁਝ ਕਹਾਣੀ ਪੰਜਾਬ ਦੀ ਹੋਰ ਆ, ਬਹੁਤਿਆਂ ਪਿੰਡਾਂ ਦੇ ਵਿੱਚ ਪਿੰਡਾਂ 'ਚ ਹੀ ਵਿਆਹ ਹੋਣ ਲੱਗ ਗਏ।
ਹਾਂ ਹਾਂ ਵੇਖੋ ਕਹਿੰਦੇ ਸੀ ਵਿਆਹ ਹੋ ਗਏ ਤੇ ਉੱਥੇ ਫਿਰ ਥੋੜਾ ਜਿਹੜਾ ਨੈਤਿਕਤਾ ਹੱਲ ਗਈ ਨਾ।
ਜਿਹਨੂੰ ਭੈਣ ਕਹਿੰਦੇ ਸੀ ਅਸੀਂ, ਭੈਣਾਂ ਨਾਲ ਹੀ ਵਿਆਹ ਹੋਣ ਲੱਗ ਗਏ। ਇਹੀ ਇਹੀ ਗਾਣੇ, ਇਹੀ ਸਮਾਜ, ਇਹੀ ਫਿਲਮਾਂ ਜ਼ਿੰਮੇਵਾਰ ਨੇ ਉਹਦੀਆਂ,
ਹਾਂ ਨੈਤਿਕਤਾ, ਹਾਂ ਨਹੀਂ, ਇਹ ਇਹ ਫਿਲਮਾਂ ਜ਼ਿੰਮੇਵਾਰ ਨੇ ਸਮਾਜ ਤੇ, ਫਿਲਮਾਂ ਗਾਣੇ ਬਣੀਆਂ,
ਕਿਉਂਕਿ ਪੰਜਾਬੀ ਫਿਲਮਾਂ ਜਦੋਂ ਵੀ ਬਣੀਆਂ ਨੇ ਤਾਂ ਪੰਜਾਬੀ ਫਿਲਮਾਂ ਦੇ ਵਿੱਚ ਜੋ ਇਸ਼ਕ ਮੁਹੱਬਤ, ਜੋ ਪਿਆਰ ਦੀਆਂ ਸਾਂਝਾਂ ਦਿਖਾਈਆਂ ਗਈਆਂ, ਉਹ ਪਿੰਡ ਦੀ ਕੁੜੀ ਨਾਲ ਹੀ ਦਿਖਾਈਆਂ ਗਈਆਂ।
ਇਹ ਵੀ ਮਾੜੀ ਗੱਲ ਹੈ ਬਿਲਕੁਲ। ਕੋਈ ਇਹੋ ਜਿਹੀ ਗੱਲ ਨਹੀਂ, ਜੇ ਕੋਈ ਕਰਦਾ ਤੇ ਜਾਣ ਬੁੱਝ।
ਤੁਸੀਂ ਵੀ ਦੇਖਿਆ ਹੋਣਗੀਆਂ ਜੋ ਪੰਜਾਬੀ ਫਿਲਮਾਂ ਪਹਿਲਾਂ ਬਣਦੀਆਂ ਸੀ, ਅੱਸੀ ਦੇ ਦਹਾਕੇ ਤੋਂ ਪਹਿਲਾਂ ਵਾਲੀਆਂ ਪੰਜਾਬੀ ਫਿਲਮਾਂ 'ਚ ਪਿੰਡ ਦੇ ਹੀ ਕੁੜੀ ਮੁੰਡੇ ਦਾ ਪਿਆਰ ਦਿਖਾਇਆ ਜਾਂਦਾ।
ਹਾਂ ਜੀ ਦਿਖਾਇਆ ਜਾਂਦਾ ਸੀ ਅਕਸਰ, ਤਾਂ ਕਿ ਇਹਦੇ ਨਾਲ ਵੇਖੋ ਕਿੱਥੇ ਦਾ ਕਹਿੰਦੇ ਵੀ ਸਾਡਾ ਭਰਾ ਹੈ ਜਾਂ ਕਹਿੰਦੇ ਸਾਡੇ ਘਰ ਪਿੰਡ ਦੀ ਭਾਈ ਧੀ ਹੈ, ਠੀਕ ਹੈ ਨਾ, ਕਿੱਥੇ ਉਹਨਾਂ ਨੂੰ ਉਸੇ ਪਿੰਡ ਵਿੱਚ ਬਹੂ ਬਣਾਤਾ,
ਹੂੰ ਹੂੰ ਹੂੰ
ਠੀਕ ਹੈ ਨਾ। ਇਹ ਯੂਰਪ ਦਾ ਜਿਹੜਾ ਪ੍ਰਭਾਵ ਪਿਆ ਨਾ, ਯੂਰਪ ਦਾ ਪ੍ਰਭਾਵ ਪਿਆ, ਅਖੌਤੀ ਜਿਹਨੂੰ ਅਸੀਂ ਅਗਾਂਹ ਵਧੂ ਵਿਚਾਰ ਕਹਿੰਦੇ ਆ, ਅਗਾਂਹ ਵਧੂ ਕੋਈ ਨਹੀਂ, ਨੈਤਿਕਤਾ ਦਾ ਨਿਗਾਰ ਨੂੰ ਅਗਾਂਹ ਵਧੂ ਵਿਚਾਰ ਨਹੀਂ ਕਿਹਾ ਜਾਂਦਾ।
ਹੂੰ ਜੀ
ਉੱਥੇ ਰਿਸ਼ਤਿਆਂ ਤੇ ਸੱਟ ਵੱਜੀ ਹੈ, ਨਹੀਂ ਤਾਂ ਹਰ ਬੰਦਾ ਤੁਹਾਡੇ ਤੇ ਭਰੋਸਾ ਕਰਦਾ ਸੀ, ਉਹ ਵੀ ਤਾਂ ਤੁਹਾਡੇ ਰਿਸ਼ਤੇ ਸੀ ਜਦੋਂ ਅਸੀਂ ਬਗਾਨੀਆਂ ਧੀਆਂ ਭੈਣਾਂ ਨੂੰ ਛੁਡਾ ਕੇ ਲਿਆਉਂਦੇ ਸੀ ਤੇ ਧੀਆਂ ਬਣਾ ਕੇ ਵਿਆਹੁੰਦੇ ਸੀ।
ਹੂੰ ਹੂੰ ਧੀਆਂ ਬਣਾ ਕੇ ਵਿਆਹੁੰਦੇ।
ਵੇਖੋ ਕਿੱਡਾ ਕਿਰਦਾਰ ਸੀ ਨਾ, ਬਗਾਨਾ ਤੁਹਾਨੂੰ ਲੁੱਟਣ ਆਉਂਦਾ,
ਹੂੰ ਹੂੰ
ਉਹਨਾਂ ਤੋਂ ਤੁਸੀਂ ਆਪਣੀ ਧੀਆਂ ਭੈਣਾਂ ਨੂੰ ਛੁਡਾਉਂਦੇ ਹੋ ਔਰ ਛੁਡਾ ਕੇ ਉਹਨਾਂ ਨੂੰ ਧੀਆਂ ਭੈਣਾਂ ਬਣਾ ਕੇ ਫਿਰ ਉਹਨਾਂ ਦੀ ਸ਼ਾਦੀ ਕਰਦੇ ਹੋ।
ਹੂੰ ਹੂੰ ਹੂੰ
ਕਦੇ ਉਹਨਾਂ ਨਾਲ ਨੱਚੇ ਤਾਂ ਨਹੀਂ ਉਹ ਨਾ ਭਾਈ, ਧੀਆਂ ਧੀਆਂ ਬਣਾ ਕੇ ਰੱਖੀਆਂ ਸੀ। ਇਹੀ ਜਿਹੀ ਚੀਜ਼ ਤੇ ਸਾਨੂੰ ਸੱਟ ਵੱਜਦੀ ਹੈ ਜਿਹੜੀ ਨਾ, ਉਹ ਚੰਗੀ ਨਹੀਂ।
ਹੂੰ
ਇਹਦੇ ਵਿੱਚ ਅਸੀਂ, ਮੈਂ ਤਾਂ ਇਸ ਚੀਜ਼ ਨੂੰ ਗਿਰਾਵਟ ਮੰਨਦਾ।
ਇਹ ਗੱਲ ਤੁਸੀਂ ਕਹੀ ਹੈ, ਕਹਿੰਦੇ ਵੀ ਜਿਹੜਾ ਇਸ਼ਕ ਮੁਸ਼ਕ ਜਾਂ ਜਵਾਨੀ ਦੀ ਜ਼ੋਰ ਆ ਉਹ ਅਠਾਰਾਂ ਤੋਂ ਲੈ ਕੇ ਪੈਂਤੀ ਚਾਲੀ ਸਾਲ ਤੱਕ ਹੁੰਦਾ ਲਗਭਗ।
ਚਮਕੀਲੇ ਨੂੰ ਦੇਖਣ ਵਾਲੇ ਦਾ, ਜੋ ਚਮਕੀਲੇ ਤੇ ਫਿਲਮ ਬਣੀ ਆ, ਸੁਣਨ ਵਾਲੇ ਵੱਡੀ ਗਿਣਤੀ 'ਚ ਨੇ ਲੋਕ, ਕਿ ਉਹਨਾਂ ਨੂੰ ਆਪਣੇ ਪਰਿਵਾਰਾਂ ਦੀ, ਆਪਣੇ ਧੀਆਂ ਦੀ, ਆਪਣੇ ਪੁੱਤਾਂ ਦੀ ਚਿੰਤਾ ਨਹੀਂ?
ਹੋਣੀ ਚਾਹੀਦੀ ਸੀ। ਕਈ ਵਾਰੀ ਬਗਾਨੇ ਰੋਮਾਂਸ ਨੂੰ ਬੰਦਾ ਵੇਖ ਕੇ ਤਾੜੀਆਂ ਮਾਰਦਾ ਨਾ, ਮੁਸ਼ਕੜੀਆਂ ਵੀ ਹੱਸਦਾ ਹੈ।
ਹੂੰ ਹੂੰ
ਬਗਾਨਾ ਰੋਮਾਂਸ ਹੈ ਨਾ, ਜੇ ਆਪਦੇ ਘਰੇ ਉਹ ਰੋਮਾਂਸ ਆ ਜਾਏ ਫਿਰ ਪਤਾ ਲੱਗਦਾ ਵੀ ਆਹ ਕੀ ਹੋ ਗਿਆ।
ਹੂੰ
ਉੱਥੇ ਆ ਕੇ ਮਾਰ ਖਾਂਦੇ ਨੇ।
ਹੂੰ
ਨੈਤਿਕਤਾ ਨੂੰ ਇਹ ਸੋਚਦਾ ਵੀ ਬਗਾਨਿਆਂ ਵਾਸਤੇ, ਇਹ ਆਪਦੇ ਵਾਸਤੇ ਨਹੀਂ ਹੈ।
ਹੂੰ ਹੋ ਸਕਦਾ ਆਪਣੀ ਜਿਹੜੀ ਇੰਟਰਵਿਊ ਇਹਦੇ ਥੱਲੇ ਵੀ ਆ ਲਾਈਨ ਲੱਗ ਜੇ ਗਾਲਾਂ ਦੀ, ਆਪਣੀ ਏਜ ਦੇ, ਤੁਹਾਡੀ ਏਜ ਦੇ, ਮੇਰੀ ਏਜ ਦੇ।
ਇਸ ਕਰ ਬਕਾਇਦਾ ਲੱਗੂਗੀ, ਬਕਾਇਦਾ ਲੱਗੂਗੀ, ਕਿਉਂਕਿ ਮੈਂ ਤਾਂ ਜਦੋਂ ਗਾਲਾਂ ਦੇਣਾ ਤੋਂ ਨਹੀਂ ਡਰਦਾ।
ਹੂੰ ਹੂੰ
ਮੈਂ ਜਦੋਂ ਨੈਤਿਕ ਤੋਂ ਬੰਦਾ ਅਨੈਤਿਕ ਹੁੰਦਾ, ਮੈਂ ਉਹਨੂੰ ਇਸ਼ਾਰਾ ਕਰ ਦਿੰਦਾ ਵੀ ਅਨੈਤਿਕਤਾ ਹੈ।
ਹੂੰ
ਉਸ ਅਨੈਤਿਕਤਾ ਨੂੰ ਅਸੀਂ ਕਦੇ ਪ੍ਰਵਾਨ ਨਹੀਂ ਕਰਦੇ। ਹੈਂ, ਬਾਬੇ ਵਰਗੇ, ਗੁਰੂ ਨਾਨਕ ਵਰਗੇ, ਦੇਖ ਪਰਾਈਆਂ ਚੰਗੀਆਂ ਮਾਵਾਂ ਭੈਣਾਂ ਧੀਆਂ ਜਾਣ, ਐਵੇਂ ਤਾਂ ਨਹੀਂ ਕਿਹਾ ਗੁਰਬਾਣੀ 'ਚ।
ਜਾਂ ਹੂੰ
ਹੈਂ, ਆਪਾਂ ਉਸ ਨੈਤਿਕਤਾ ਨੂੰ ਕਦੇ ਵੀ ਨਹੀਂ ਤਿਆਗ ਸਕਦੇ।
ਹੂੰ
ਤੁਹਾਡੀ ਜਿਹੜੀ ਤੁਹਾਡਾ ਰੋਮਾਂਸ ਜਿਸਮ ਫਰੋਸ਼ੀ ਵੱਲ ਤੁਹਾਨੂੰ ਲਿਜਾਂਦਾ ਹੈ, ਜਿਸਮ ਪਰੋ ਜਿਹੜੀ ਫਰੋਸ਼ੀ ਹੈ ਉਹਨੂੰ ਪਰੋਸਦਾ ਹੈ।
ਹੂੰ ਹੂੰ ਹੂੰ
ਤੇ ਕਈ ਬੇਸ਼ੱਕ ਉਹਨੂੰ ਕਹਿਣ ਕਿ ਬੰਦਾ ਐਡਵਾਂਸ ਹੋ ਗਿਆ, ਐਡਵਾਂਸ ਕੋਈ ਨਹੀਂ ਹੁੰਦਾ। ਜਿਸਮ ਫਰੋਸ਼ੀ ਕਦੇ ਵੀ ਐਡਵਾਂਸਮੈਂਟ ਨਹੀਂ ਹੁੰਦੀ।
ਹੂੰ
ਜ਼ਿੰਦਗੀ 'ਚ ਸੰਜਮ,
ਹੂੰ
ਸੰਜਮ ਤੇ ਸਹਿਚਾਰ ਤੇ ਸਚਾਰ ਇਹ ਵੱਡਾ ਹੁੰਦਾ
ਚਮ ਚਮਕੀ Chamkila, ਇੱਕ ਆਪਾਂ ਚਮਕੀਲੇ ਤੇ ਮੁੱਦੇ ਤੇ ਗੱਲ ਕਰਦੇ ਹਨਾ, ਇਹ ਵੀ ਰੋਮਾਂਟਿਕ ਦੀਆਂ, ਇਸ਼ਕ ਮੁਹੱਬਤ ਦੀਆਂ ਗੱਲਾਂ ਕਰਦਾ ਜਾਂ ਜਿਸਮਾਨੀ ਗੱਲਾਂ ਕਰਦਾ, ਜਿਸਮ ਦੀ ਮੁਹੱਬਤ ਦੀਆਂ ਗੱਲਾਂ ਕਰਦਾ ਹਨਾ।
ਜੀ। ਕਰ ਗਿਆ ਕਰਦਾ ਸੀ ਜਿਸਮ ਦੀ ਮੁਹੱਬਤ ਦੀਆਂ।
ਇੱਕ ਮੁਹੱਬਤ ਸੱਸੀ ਪੁੰਨੂ, ਹੀਰ ਰਾਂਝਾ, ਉਹ ਮੁਹੱਬਤ ਹੈ।
ਹਾਂ ਜੀ
ਉਹ ਮੁਹੱਬਤ ਬੱਚਿਆਂ ਨੂੰ, ਸਾਡਿਆਂ ਨੂੰ ਬਚਪਨ ਦੇ ਵਿੱਚ ਸਕੂਲਾਂ ਦੀਆਂ ਕਿਤਾਬਾਂ 'ਚ ਵੀ ਪੜ੍ਹਾਈ ਜਾਂਦੀ ਹੈ।
ਜੀ
ਉਹ ਵੀ ਕਿਤੇ ਨਾ ਕਿਤੇ ਤਾਂ ਇਹ ਲੋਕ ਬੱਚਿਆਂ ਦੇ ਮਾਈਂਡ ਦੇ ਵਿੱਚ ਇਹ ਸੈੱਟ ਹੁੰਦਾ ਨਾ ਵੀ ਪਿਆਰ ਮੁਹੱਬਤ ਬਿਨਾਂ ਹੋਰ ਕੋਈ ਚੀਜ਼ ਹੀ ਨਹੀਂ ਹੈ।
ਹੁੰਦਾ। ਇੱਕ ਤਾਂ ਜਿਹੜਾ ਪਿਆਰ ਹੈ ਨਾ, ਪਿਆਰ ਇਹ 'ਚ ਕੋਈ ਸ਼ੱਕ ਨਹੀਂ ਕਿ ਇਨਬਿਲਟ ਹੈ।
ਹੂੰ
ਇਹ ਆਪਾਂ ਪੰਜ ਚੀਜ਼ਾਂ ਕਹਿੰਦੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ।
ਲੋਭ ਮੋਹ ਹੰਕਾਰ। ਹੂੰ
ਹੁਣ ਆ ਗਿਆ ਕਾਮ, ਕ੍ਰੋਧ ਤੇ ਮੋਹ।
ਹੂੰ
ਮੋਹ ਮਨੇ ਪਿਆਰ।
ਹੂੰ ਹੂੰ
ਇਹ ਤੁਹਾਡੀਆਂ ਇਨਬਿਲਟ ਇਨਸਟਿੰਕਟ ਨੇ, ਤੁਹਾਡੇ ਸਰੀਰ ਨੂੰ ਦਿੱਤੀਆਂ, ਕੁਦਰਤ ਨੇ ਪਾਈਆਂ ਹੋਈਆਂ, ਠੀਕ ਹੈ।
ਹੂੰ ਕੁਦਰਤ ਨੇ ਦਿੱਤੀ। ਹੂੰ
ਔਰ ਇਹਨਾਂ ਚੀਜ਼ਾਂ ਨੂੰ ਕੀ ਤੁਸੀਂ ਪਸ਼ੂ ਲੈਵਲ ਤੇ ਵਰਤਦੇ ਹੋ,
ਹੂੰ
ਕੁੱਤੇ ਬਿੱਲਿਆਂ ਵਾਂਗੂ?
ਹੂੰ
ਫਿਰ ਤਾਂ ਤੁਹਾਡਾ ਪਤਨ ਹੋਊਗਾ।
ਹੂੰ
ਜੇ ਤੁਸੀਂ ਸੰਜਮ ਤੇ ਸਮਾਜ ਦੀਆਂ ਕਦਰਾਂ ਕੀਮਤਾਂ ਅਨੁਸਾਰ ਇਹਨਾਂ ਦੀ ਕਦਰ ਕਰਦੇ ਹੋ ਤੇ ਫਿਰ ਤੁਹਾਡਾ ਵਿਕਾਸ ਹੋਊਗਾ।
ਹੂੰ ਹੂੰ
ਫਿਰ ਦੋ ਪ੍ਰਵਿਰਤੀਆਂ ਜਿਹੜੀਆਂ ਹਨਗੀਆਂ ਉਹਨੇ ਸਮਾਜਿਕ, ਉਹ ਕਿਹੜੀਆਂ ਕਿਹੜੀਆਂ ਨੇ?
ਹੂੰ
ਲੋਭ ਤੇ ਹੰਕਾਰ, ਠੀਕ ਹੈ ਨਾ।
ਹੂੰ
ਲੋਭ ਕੀ ਦਾ? ਲੁੱਟ ਖਸੁੱਟ ਕਰਨਾ, ਆਰਥਿਕਤਾ ਦਾ ਲੁੱਟ ਲੋਭ ਹੈ ਨਾ।
ਹੂੰ ਹੂੰ
ਫਿਰ ਉਹ ਲੁੱਟਣ ਤੋਂ ਬਾਅਦ ਹੰਕਾਰ ਆਉਂਦਾ ਬੰਦੇ ਨੂੰ। ਇਹ ਪੰਜ ਪ੍ਰਵਿਰਤੀਆਂ ਦੇ ਵਿੱਚ ਤਿੰਨ ਜਿਹੜੀਆਂ ਬਹੁਤ ਹੀ ਇਨਸਟਿੰਕਟ, ਜਿਹਨੂੰ ਕਹਿੰਦਾ ਇਨਸਟਿੰਕਟ ਲੈਵਲ, ਉਹਦੇ ਤੇ ਨੇ, ਤੇ ਉਹਨਾਂ ਨੂੰ ਸੰਜਮ ਨਾਲ ਧਰਤੀ ਦੇ ਉੱਤੇ ਆਪਾਂ ਕਾਇਮ ਰੱਖਿਆ ਜਾ ਸਕਦਾ ਔਰ ਰੱਖਣਾ ਚਾਹੀਦਾ।
ਹੂੰ ਹੂੰ।
ਉਹਦੇ ਨਾਲ ਸਮਾਜ ਤਰੱਕੀ ਕਰਦਾ, ਸਮਾਜ 'ਚ ਬਿਮਾਰੀਆਂ ਘੱਟ ਆਉਂਦੀਆਂ, ਉਹਨਾਂ ਦੀ ਨੈਤਿਕਤਾ ਵੀ ਉੱਚੀ ਹੁੰਦੀ ਹੈ ਔਰ ਮੰਨਿਆ ਜਾਂਦਾ ਕਿ ਉਹਨਾਂ ਦਾ ਕਿਰਦਾਰ ਵੀ ਉੱਚਾ ਹੁੰਦਾ ਹੁੰਦਾ ਹੈ।
ਉੱਚਾ ਹੁੰਦਾ।
ਜਿੰਨੇ ਦੁਨੀਆ ਦੇ ਉੱਤੇ ਵੱਡੇ ਕਿਰਦਾਰ ਨੇ, ਜਿੰਨੇ ਭਾਵੇਂ ਆਪਣੇ ਗੁਰੂ ਸਾਹਿਬ ਲਾ ਲਓ, ਭਾਵੇਂ ਵੱਡੇ ਵੱਡੇ ਆਪਣੇ ਸ਼ਹੀਦ ਲਾ ਲਓ, ਤੇ ਉਹਨਾਂ ਦੇ ਕਿਰਦਾਰ ਹਮੇਸ਼ਾ ਉੱਚੇ ਰਹੇ ਆ ਤੇ ਉੱਚੇ ਕਿਰਦਾਰ ਹੀ ਮਨੁੱਖਤਾ ਦੇ ਕੰਮ ਆਉਂਦੇ ਆ ਤੇ ਰੋਮਾਂਟਿਕ ਕਿਰਦਾਰ ਮਨੁੱਖਤਾ ਦੇ ਕੰਮ ਨਹੀਂ ਆਉਂਦੇ, ਉਹ ਜਿਸਮ ਫਰੋਸ਼ੀ ਦੇ ਕੰਮ ਹੀ ਆਉਂਦੇ ਆ।
ਹੂੰ। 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 ਜੀ। ਜਿਸਮ ਫਰੋਸ਼ੀ ਦੇ ਕੰਮ। ਜਿਹੜੇ ਕਹਿੰਦੇ ਆ ਵੀ Chamkila ਚੰਗਾ ਕਲਾਕਾਰ ਸੀ, ਗਲਤ ਕਰਤਾ, ਮਾਰਤਾ।
ਹਾਂ, ਹਾਂ, ਨਹੀਂ, ਮਾਰਨਾ ਗਲਤ ਹੈ।
ਮਾਰਨਾ ਤਾਂ ਕਿਸੇ ਨੂੰ ਵਾਕਈ ਗਲਤ ਹੈ, ਗਲਤ ਹੈ।
ਹਾਂ ਹਾਂ
ਵੀ Chamkila ਚੰਗਾ ਕਲਾਕਾਰ ਸੀ, ਉਹ ਸ਼ੂਦਰ ਬਰਾਦਰੀ ਚੋਂ ਸੀ, ਇਸ ਕਰਕੇ ਮਾਰਤਾ, ਇਸ ਕਰਕੇ ਮਾਰਤਾ ਕਹਿੰਦੇ।
ਹਾਂ ਹਾਂ, ਪਛੜੀ ਸ਼੍ਰੇਣੀਆਂ 'ਚ ਵਿਚਾਰਾ ਸੀਗਾ। ਹੋ ਸਕਦਾ ਕੋਈ ਇਹੋ ਜਿਹਾ ਐਂਗਲ ਵੀ ਆ ਗਿਆ ਹੋਵੇ, ਕੋਈ ਵੱਡੀ ਗੱਲ ਨਹੀਂ, ਕਿਉਂਕਿ ਕਈ ਪ੍ਰਕਾਰ ਦੇ ਐਂਗਲ ਵਿੱਚ ਪਾਏ ਜਾਂਦੇ ਆਪਣੇ ਸਮਾਜ ਦੇ ਵਿੱਚ ਨਾ।
ਹੂੰ।
ਜਾਤ ਪਾਤ ਵੀ ਭਾਰੂ ਹੈ ਕਿਤੇ ਨਾ ਕਿਤੇ, ਅਜੇ ਤੱਕ ਆਪਾਂ ਉਸ ਜਾਤ ਪਾਤ ਤੋਂ ਬਾਹਰ ਨਹੀਂ ਆਏ।
ਹੂੰ। ਹੂੰ।
ਬਾਕੀ ਸਿਰੇ ਉਹਦਾ ਕਲਾਕਾਰ ਦੂਜੇ ਕਲਾਕਾਰਾਂ ਦੇ ਉਹਨਾਂ ਦਾ ਆਪਸ ਵਿੱਚ ਦੀ ਵੀ ਕਿਤੇ ਨਾ ਕਿਤੇ ਨਾ ਟਕਰਾਅ ਸੀ, ਕਿਉਂਕਿ ਕਈਆਂ ਨੂੰ ਉਹ ਸਰਪਾਸ ਕਰ ਗਿਆ ਸੀ।
ਹੂੰ।
ਕੀਤਾ ਕੋਈ ਸ਼ੱਕ ਨਹੀਂ, ਹੋ ਸਕਦਾ ਕੋਈ ਇਹੋ ਜਿਹਾ ਕੰਮ ਪਿੱਛੇ ਇਹੋ ਜਿਹੀ ਵੀ ਕੋਈ ਭਾਵਨਾ ਕਰ ਗਈ ਹੋਵੇ।
ਹੂੰ। ਹੂੰ।
ਹਾਂ, ਕਿਉਂਕਿ ਇਹਨਾਂ ਚੀਜ਼ਾਂ ਜਿਹੜੀ ਜਦੋਂ ਹੋ ਜਾਂਦੀਆਂ, ਇਹਨਾਂ ਦੀ ਪੜਤਾਲ ਤਾਂ ਹੁੰਦੀ ਨਹੀਂ।
ਬਾਪੂ ਜੀ, ਤੁਸੀਂ ਵੀ ਆਪਣੇ ਪਰਿਵਾਰ ਲਈ ਚਿੰਤਤ ਹੋਵੋਗੇ, ਮੈਂ ਵੀ ਆਪਣੇ ਲਈ, ਸਾਰੇ ਜਿੰਨੇ ਇੱਥੇ ਸਮਾਜ 'ਚ ਵਰ- ਵਰਤੀਰਾ ਹੈਗਾ, ਮਨੁੱਖ ਹਰ ਬੰਦਾ ਆਪਣੇ ਪਰਿਵਾਰ ਲਈ ਚਿੰਤਤ ਆ ਵੀ ਮੇਰਾ ਬੱਚਾ, ਮੇਰੀ ਮੇਰਾ ਪਰਿਵਾਰ ਗਲਤ ਰਾਹ ਤੇ ਨਾ ਜਾਵੇ, ਸਹੀ ਰਹੇ।
ਹੁੰਦੇ ਆ, ਹਾਂ, ਨਾ ਜਾਵੇ ਤਾਂ ਹੈ। ਹਾਂ ਹਾਂ
ਜੇ ਇੰਨੀ ਚਿੰਤਾ ਸਮਾਜ ਦੀ, ਕਿਉਂਕਿ ਜਿਹੜੇ ਬਿਜ਼ਨਸਮੈਨ ਨੇ, ਜਿਨ੍ਹਾਂ ਨੇ ਪੈਸਾ ਕਮਾਉਣਾ, ਉਹ ਉਹ ਫਿਲਮਾਂ ਜਾਂ ਉਹ ਚੀਜ਼ ਪੇਸ਼ ਕਰਦੇ ਆ ਜੋ ਸਮਾਜ ਦੇਖਦਾ, ਜਿੱਥੋਂ ਉਹਨਾਂ ਨੂੰ ਪ੍ਰੋਫਿਟ ਹੋਣਾ।
ਹਾਂ, ਹਾਂ ਹਾਂ, ਠੀਕ
Chamkila ਪੇਸ਼ ਕੀਤਾ, ਉਹਨਾਂ ਨੂੰ ਕਿਤੇ ਨਾ ਕਿਤੇ ਲੱਗਿਆ ਹੋਏਗਾ ਨਾ ਵੀ ਚਮਕੀਲੇ ਨੂੰ ਲੋਕ ਦੇਖਣਗੇ।
ਦੇਖਣਗੇ, ਕਿਉਂਕਿ ਉਹ ਉਹਦੇ 'ਚ ਜਿਹੜਾ ਗੁਣ ਸੀ, ਗਾਉਣ ਦਾ ਗੁਣ ਤੇ ਸੰਗੀਤ ਦਾ ਗੁਣ, ਉਹ ਚੀਜ਼ ਨੂੰ ਹਰੇਕ ਅਰਜ ਉੱਠਦੀ ਹੈ ਉਹਨੂੰ ਸੁਣਨ ਦੀ।
ਹਾਂ, ਪੰਜਾਬ 'ਚ ਚੰਗੇ ਲੋਕ ਵੀ ਨੇ ਨਾ ਜਿਨ੍ਹਾਂ ਤੇ ਫਿਲਮਾਂ ਬਣਨੀਆਂ ਚਾਹੀਦੀਆਂ ਨੇ।
ਹੈਗੇ ਆ ਉਹ ਉਹ ਪਿੱਛੇ ਧੱਕੇ, ਜੇ ਉਹ ਚੰਗੇ ਲੋਕਾਂ ਤੇ ਪਿਕਚਰ ਬਣਾਉਂਦੇ ਆ ਤੇ ਪੰਜਾਬ ਦੇ ਵਿੱਚ ਕ੍ਰਾਂਤੀ ਆਉਂਦੀ ਆ, ਤੇ ਕ੍ਰਾਂਤੀ ਰਾਜ ਕਰਦਾ ਸ਼੍ਰੇਣੀ ਨੂੰ ਚੰਗੀ ਨਹੀਂ ਲੱਗਦੀ।
ਹੂੰ। ਬਿਜ਼ਨਸ ਤਾਂ ਉਹ ਵੀ ਦੇਣਗੀਆਂ ਫਿਲਮਾਂ।
ਹਾਂ, ਕ੍ਰਾਂਤੀ ਆਉਣੀ ਆ, ਕ੍ਰਾਂਤੀ ਰਾਜ ਕਰਦਾ ਸ਼੍ਰੇਣੀ ਕਦੇ ਨਹੀਂ ਚਾਹੁੰਦੀ ਵੀ ਕ੍ਰਾਂਤੀ ਆਵੇ।
ਹੂੰ।
ਉਹਦੇ ਹਿੰਦੁਸਤਾਨ ਦੇ ਲੋਕ, ਪੰਜਾਬ ਦੇ ਲੋਕ ਭ੍ਰਾਂਤੀ ਵਿੱਚ ਰਹਿਣ।
ਹੂੰ।
ਜਿੰਨੇ ਲੋਕ ਭ੍ਰਾਂਤੀ ਵਿੱਚ ਰਹਿਣਗੇ, ਰਾਜ ਕਰਦਾ ਸ਼੍ਰੇਣੀ ਉਨੀ ਸ਼ਾਂਤੀ ਵਿੱਚ ਰਹੂਗੀ।
ਹੂੰ।
ਉਹਨਾਂ ਦੀ ਲੁੱਟ ਖਸੁੱਟ ਕਰਨੀ ਉਹਨਾਂ ਨੂੰ ਸੌਖੀ ਹੋ ਜੂਗੀ। ਕਦੇ ਨਾ ਕੋਈ ਚਲਾਵਾਂ ਟੁੱਕ ਵੀ ਮਾਰ ਸਕਦੇ ਆ, ਚਲਾਵਾਂ ਟੁੱਕ ਵੀ ਸੁੱਟ ਦੇਣਗੇ। ਜਦੋਂ ਪੈਸੇ ਜਿਨ੍ਹਾਂ ਨੂੰ ਲੁੱਟਿਆ ਉਹਨਾਂ ਨੂੰ ਚਲਾਵਾਂ ਟੁੱਕ ਦੇ ਦਿਓ, ਤੇ ਜਦੋਂ ਬੰਦਾ ਭੁੱਖਾ ਮਰਦਾ ਚਲਾਵਾਂ ਟੁੱਕ ਚੱਕਦਾ, ਉਹ ਕਹਿੰਦਾ ਧੰਨ ਹੈ ਤੂੰ ਮੇਰਾ ਅੰਨਦਾਤਾ।
ਹੂੰ। ਹੂੰ।
ਲੁਟੇਰੇ ਨੂੰ ਅੰਨਦਾਤਾ ਬਣਵਾ ਦੇਣਾ, ਇਹ ਵੀ ਉਹਨਾਂ ਦੀ ਪ੍ਰਾਪਤੀ ਹੈ ਨਾ ਲੁਟੇਰੀ ਸ਼੍ਰੇਣੀ ਦੀ।
ਹੂੰ। ਉਹਨਾਂ ਦੀ ਪ੍ਰਾਪਤੀ। ਹੂੰ।
ਇਹ ਸਾਰੀਆਂ ਗੱਲਾਂ ਲੁਟੇਰੀ ਸ਼੍ਰੇਣੀ ਕਰਦੀ ਹੁੰਦੀ ਆ।
ਜਿਹੜੇ Chamkila ਸੁਣਦੇ ਨੇ ਜਾਂ ਸੁਣਨ ਦੀ ਚਾਹਨਾ ਰੱਖਦੇ ਆ ਮਨ 'ਚ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਹਾਂ ਜੀ, ਵੇਖੋ, ਚਮਕੀਲੇ ਦਾ ਜਿਹੜੇ ਗਾਉਣ ਤੇ ਸੰਗੀਤ ਹੈ,
ਹੂੰ।
ਉਹ ਕਾਬਲੇ ਤਾਰੀਫ ਹੈ, ਪਰ ਜਿਹੜਾ ਉਹਦਾ ਮੁੱਦਾ ਹੈ ਨਿਰੋਲ ਰੋਮਾਂਸ ਦਾ ਤੇ ਜਿਸਮ ਫਰੋਸ਼ੀ ਦਾ, ਉਹਦੇ ਤੇ ਸੰਜਮ ਲਾਉਣ ਦੀ ਲੋੜ ਹੈ।
ਹੂੰ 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 ਹੂੰ
ਸੰਜਮ ਤੋਂ ਨਾਲ ਤੋਂ ਬਗੈਰ ਇਹ ਫਿਰ ਨਰੋਲ ਪਤਨ ਹੈ।
ਹੂੰ
ਇੱਕ ਜਾਨਵਰ ਤੇ ਬੰਦੇ 'ਚ ਕੀ ਫਰਕ ਹੈ?
ਹੂੰ
ਕੁੱਤਾ ਚੌਂਕ 'ਚ ਖੜਾ ਵੀ ਆਪਣੇ ਉਹ ਕੰਮ ਸਾਰੇ ਸਰੀਰਕ ਕੰਮ ਕਰਦਾ ਹੈ, ਕੀ ਬੰਦਾ ਚੌਂਕ 'ਚ ਖੜ ਕੇ ਆਪਦੀਆਂ ਸਾਰੀਆਂ ਸਰੀਰਕ ਗਤੀਵਿਧੀਆਂ ਕਰ ਸਕਦਾ?
ਹੂੰ ਹੂੰ ਹੂੰ
ਸਾਰੇ ਲੀੜੇ ਕੱਪੜੇ ਲਾਹ ਕੇ ਨਹੀਂ ਕਰ ਸਕਦਾ ਨਾ। ਇਹ ਮਨੁੱਖ ਨੇ ਤਰੱਕੀ ਨਾਲ ਸਾਰੀ ਚੀਜ਼ ਨੂੰ ਕਿਸੇ ਨਾ ਕਿਤੇ।
ਅਕਸਰ ਕਿਹਾ ਜਾਂਦਾ, ਕਹਿੰਦੇ ਜੈਸੀ ਸੰਗਤ ਵੈਸੀ ਰੰਗਤ।
ਰੰਗਤ ਵੀ ਹੈ।
ਹੂੰ ਕਿਉਂਕਿ ਜਦੋਂ ਇਹੋ ਜਿਹੇ ਗਾਣੇ ਸੁਣਨਗੇ ਤਾਂ ਜਿਹੜਾ ਇਨਸਾਨ ਸਹੀ ਵੀ ਹੋਏਗਾ ਉਹ ਵੀ ਆਪਣੀ ਸਾਲੀ ਦੇ ਵਿੱਚੋਂ ਇਦਾਂ ਦਾ ਰਿਸ਼ਤਾ ਲੱਭੇਗਾ।
ਹਾਂ, ਕਿਤੇ ਨਾ ਕਿਤੇ ਨਹੀਂ ਉੱਥੇ ਰੋਮਾਂਟਿਕ ਢਾਹ ਲੱਗਦੀ ਹੈ, ਬਾਕਾਇਦਾ ਲੱਗਦੀ ਹੈ, ਕਿਉਂਕਿ ਤੁਹਾਡੇ ਅੰਦਰ ਪ੍ਰਵਿਰਤੀਆਂ ਨਾ, ਪ੍ਰਵਿਰਤੀ ਸੰਜਮ ਨਾਲ ਤੇ ਵਿਵੇਕ ਨਾਲ ਕਾਬੂ ਆਉਂਦੀ ਹੈ, ਤੇ ਸੰਜਮ ਵਿਵੇਕ ਘਟ ਕੇ ਕੱਲਾ ਰੋਮਾਂਸ ਆ ਜੇ ਨਰੋਲ ਜਿਸਮ ਫਰੋਸ਼ੀ ਦਾ, ਤੇ ਫਿਰ ਤੁਹਾਡਾ ਪਤਨ ਵੀ ਆਊਗਾ।
ਹੂੰ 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 ਹੂੰ
ਇਹ ਤਾਂ ਕੁਦਰਤੀ ਗੱਲ ਹੈ, ਪਤਨ ਆਊਗਾ, ਇਹ ਤੇ ਕੋਈ ਦੋ ਰਾਮ ਨਹੀਂ ਆਊਗਾ।
ਪਤਨ ਵੀ ਆਊ ਜੀ।
ਕਿੱਥੇ ਤੁਸੀਂ ਪੂਰਨ ਭਗਤ ਸੁਣੋ, ਕਿੱਥੇ ਮਿਰਜ਼ਾ ਸਾਹਿਬਾ ਸੁਣੋ, ਦੋਨਾਂ ਦਾ ਫਰਕ ਬਹੁਤ ਹੈ।
ਹੂੰ ਹਾਂ
ਕਿੱਥੇ ਸਰਵਣ ਭਗਤ ਸੁਣੋ, ਠੀਕ ਹੈ ਨਾ, ਕਿਰਦਾਰ ਵੱਡਾ ਕਰੂਗਾ। ਕਿੱਥੇ ਤੁਸੀਂ ਸ਼ਹੀਦਾਂ ਦੀ ਗੱਲ ਕਰੋ, ਕਿੱਥੇ ਜਿਵੇਂ ਆਪਣੇ ਗੁਰੂ ਸਾਹਿਬ ਵੇਲੇ ਕਿੱਡੇ ਵੱਡੇ ਵੱਡੇ ਸਾਕੇ ਹੋਏ ਆ, ਤੇ ਕਿਤੇ ਉਹ ਗੱਲ ਸੁਣੋ, ਫਰਕ ਹੈ ਨਾ।
ਹੂੰ ਹੂੰ ਇੱਕ ਇੱਕ ਜਿਹੜੀ ਗੁਰੂ ਸਾਹਿਬ ਦੀ ਤੁਸੀਂ ਗੱਲ ਕਰਦੇ ਹੋ ਬਾਪੂ ਜੀ, ਹਿੰਦੂ ਧਰਮ ਦੇ ਵਿੱਚ ਮੂਰਤੀਆਂ ਦੀ ਪੂਜਾ ਹੁੰਦੀ ਹੈ, ਰਮ ਰਮਾਇਣ ਵੀ ਹੈਗੀ ਆ, ਭਗਵਤ ਗੀਤਾ ਵੀ ਹੈਗੀ ਆ, ਉਹਨਾਂ ਕੋਲ ਸਭ ਕੁਝ ਹੈਗਾ, ਫਿਰ ਵੀ ਮੂਰਤੀਆਂ ਦੀ ਪੂਜਾ ਹੁੰਦੀ ਹੈ।
ਜੀ ਜੀ ਹਾਂ, ਹਾਂ ਹਾਂ ਹਾਂ,
ਉਸ ਤੋਂ ਇਲਾਵਾ ਉਹਨਾਂ ਦੇ ਸੀਰੀਅਲ, ਫਿਲਮਾਂ, ਨਾਟਕ ਸਭ ਬਣੇ, ਜਿਨ੍ਹਾਂ ਦੇ ਵਿੱਚ ਉਹਨਾਂ ਨੇ ਹਿੰਦੂ ਦੇਵੀ ਦੇਵਤਿਆਂ ਦੇ ਕਿਰਦਾਰ ਤੱਕ ਨਿਭਾਏ।
ਬਣੇ ਨਿਭਾਏ,
ਸਿੱਖਾਂ ਦੇ ਵਿੱਚ ਜੇ ਕੋਈ ਫਿਲਮ ਬਣਦੀ ਆ ਤਾਂ ਉਹਦਾ ਵਿਰੋਧ ਕਰਨਾ ਸ਼ੁਰੂ ਹੋ ਜਾਂਦਾ, ਕਹਿੰਦੇ ਨੇ ਕਿ ਕਿਉਂਕਿ ਸਿੱਖ ਸਿੱਖਾਂ ਦੇ ਵਿੱਚ ਮੂਰਤੀ ਪੂਜਾ ਨਹੀਂ ਹੈ, ਇਸ ਕਰਕੇ ਉਹਦਾ ਵਿਰੋਧ ਕਰਨਾ ਸ਼ੁਰੂ ਹੋ ਜਾਂਦਾ।
ਹਾਂ ਹਾਂ ਹਾਂ, ਠੀਕ,
ਤੁਸੀਂ ਕੀ ਦੇਖਦੇ ਹੋ ਕਿ ਸਿੱਖਾਂ ਦਾ ਜਿਹੜਾ ਬੀਤਿਆ ਹੋਇਆ ਕੱਲ੍ਹ ਹੈ ਉਹ ਦਿਖਾਉਣਾ, ਉਹ ਤੋਂ ਜਾਣੂ ਕਰਵਾਉਣਾ ਬੱਚਿਆਂ ਨੂੰ ਭਵਿੱਖ ਤੋਂ, ਉਹਦੇ ਵਾਸਤੇ ਤਾਂ ਫਿਲਮਾਂ ਬਣਾਉਣੀਆਂ ਪੈਣਗੀਆਂ ਜਾਂ ਕਿਤਾਬਾਂ ਲਿਖਣੀਆਂ ਪੈਣਗੀਆਂ।
ਹਾਂ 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 ਹਾਂ, ਕਿਤਾਬਾਂ ਲਿਖੀਆਂ ਜਾਂਦੀਆਂ, ਹਾਂ ਕਿਤਾਬਾਂ ਲਿਖਣੀਆਂ ਮੈਂ, ਹਾਂ।
ਕਿਤਾਬਾਂ ਸਾਡੇ ਬੱਚੇ ਪੜ੍ਹਦੇ ਨਹੀਂ। ਵਿਰੋਧ ਕਰਨਾ ਤੁਸੀਂ ਕਿੰਨਾ ਕੁ ਸਹੀ ਸਮਝਦੇ ਹੋ ਜਾਂ ਨਹੀਂ ਸਹੀ ਸਮਝਦੇ?
ਤੇ ਉਹ ਨਾ ਅਸਲ 'ਚ ਉਹਨਾਂ ਨੂੰ ਇੱਕ ਭਰਮ ਹੈ ਜਿਹੜਾ ਵਿਰੋਧ ਕਰਦੇ ਆ ਵੀ ਗੁਰੂ ਸਾਹਿਬ ਨੂੰ ਮੂਰਤੀ ਰੂਪ ਵਿੱਚ ਪੈਦਾ ਨਾ ਕਰੋ, ਕਿਉਂਕਿ ਮੂਰਤੀ ਪੂਜਾ ਦਾ ਵਿਰੋਧ ਹੈ ਗੁਰੂ ਸਾਹਿਬ ਦੀ ਫਲਸਫੇ ਦੇ ਵਿੱਚ ਹੀ।
ਹੂੰ ਜੀ ਜੀ ਜੀ
ਗੁਰੂ ਸਾਹਿਬ ਦੇ ਫਲਸਫੇ ਵਿੱਚ ਜਿਹੜੀ ਨਾ ਮੂਰਤੀ ਪੂਜਾ,
ਹੂੰ
ਉਹਦਾ ਵਿਰੋਧ ਹੈ, ਠੀਕ ਹੈ ਨਾ।
ਹੂੰ
ਉਹ ਪੂਜਾ ਅਕਾਲ ਕੀ ਮੰਨ ਸਕਦੇ ਆ, ਤੇ ਅਕਾਲ ਕੀ ਪੂਜਾ ਦਾ ਕੋਈ ਚਿੱਤਰ ਨਹੀਂ ਹੈ,
ਹੂੰ ਹੂੰ
ਰੱਬ ਦਾ ਕੋਈ ਤੁਸੀਂ ਚਿੱਤਰ ਨਹੀਂ ਖਿੱਚ ਸਕਦੇ, ਠੀਕ ਹੈ ਨਾ।
ਹੂੰ
ਮੂਰਤੀ ਪੂਜਾ ਜਦੋਂ ਆ ਜਾਂਦੀ ਹੈ ਤੇ ਉਹ ਫਿਰ ਉਹਦੀ ਪੂਜਾ ਦੇ ਉੱਤੋਂ ਫਿਰ ਕੀ ਲੈਂਦੇ ਨੇ, ਫਿਰ ਪੁਜਾਰੀ ਵੱਡਾ ਹੋ ਜਾਂਦਾ। ਤੇ ਜਦੋਂ ਪੁਜਾਰੀ ਅੱਗੇ ਸਾਹਮਣੇ ਆ ਗਏ ਤੇ ਪੁਜਾਰੀ ਨੇ ਫਿਰ ਕਰਮਕਾਂਡ ਸ਼ੁਰੂ ਕਰ ਦੇਣੇ ਆ।
ਹੂੰ
ਕਰਮਕਾਂਡ ਸ਼ੁਰੂ ਕਰਨੇ, ਤੁਸੀਂ ਮੱਥਾ ਸ਼ੁਰੂ ਕਰ ਦਿੰਦੇ ਹੋ। ਜਿਹੜੀ ਤੁਸੀਂ ਆਪਣਾ ਬੁੱਧ ਵਿਵੇਕ ਤੇ ਚਿੰਤਨ ਨਾਲ ਤੁਹਾਡਾ ਵਿਕਾਸ ਕਰਨਾ ਹੁੰਦਾ ਹੈ, ਤੇ ਪੁਜਾਰੀ ਕਹਿੰਦਾ ਤੁਸੀਂ ਮੱਥਾ ਟੇਕੋ, ਤੇ ਮੈਂ ਤੁਹਾਨੂੰ ਸਿੱਧਾ ਸੁਰਗ ਦੀ ਤੁਹਾਡੀ ਟਿਕਟ ਕੱਟ ਦਿੰਦਾ।
ਹੂੰ ਹੂੰ।
ਇਸ ਕਰਕੇ ਇਸ ਚੀਜ਼ ਤੋਂ ਬਚਣ ਦੇ ਲਈ ਜਿਹੜੇ ਸਿੱਖ ਵਿਦਵਾਨ ਨੇ ਉਹ ਕਹਿੰਦੇ ਆ ਵੀ ਗੁਰੂ ਸਾਹਿਬ ਦੀ ਤੁਸੀਂ ਮੂਰਤੀ ਬਣਾ ਕੇ ਤੇ ਪੂਜਣ ਦੀ ਕੋਸ਼ਿਸ਼ ਨਾ ਕਰੋ, ਉਹਦੀ ਸਿੱਖਿਆ, ਜਿਹੜਾ ਉਹਦਾ ਵਿਵੇਕ ਹੈ, ਉਹਦਾ ਚਿੰਤਨ ਹੈ, ਉਹਦੇ ਅਧਿਐਨ ਨੂੰ ਤੁਸੀਂ ਆਪਣੀ ਜ਼ਿੰਦਗੀ ਵਿੱਚ ਢਾਲੋ।
ਹੂੰ। ਨਾ ਕਰੋ।
ਜਿਵੇਂ ਆਪਣੇ ਜਪਜੀ ਸਾਹਿਬ ਹੈ
ਜੀ,
ਜਪਜੀ ਸਾਹਿਬ ਦੇ ਵਿੱਚ ਇੱਕੋ ਹੀ ਲਾਈਨ ਸਵਾਲ ਹੈ ਵੀ ਕਿਵ ਸਚਿਆਰਾ ਹੋਵੀਐ ਕਿਵ ਕੂੜੈ ਟੁੱਟੈ ਪਾਲ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ ਨਾਲ।
ਕੂੜਾ ਟੁੱਟੇ ਪਾਲ। ਹੂੰ। ਚੱਲਣਾ ਨਾਨਕ ਲਿਖਿਆ ਨਾਲ।
ਇਹ ਦੇਖੋ
ਜਪਜੀ ਸਾਹਿਬ ਹੈ।
ਹੂੰ ਜੀ।
ਵੀ ਉਹ ਚ ਕੀ ਹੈ ਵੀ ਸਚਿਆਰਾ ਕਿਵੇਂ ਹੋਣਾ, ਪਹਿਲਾਂ ਤਾਂ ਕਿ ਵੀ ਸਚਿਆਰਾ ਕੀ ਹੈ
ਜਪਜੀ ਸਾਹਿਬ ਦੇ ਵਿੱਚ ਇੱਕੋ ਹੀ ਸਵਾਲ ਹੈ ਵੀ ਕਿਵ ਸਚਿਆਰਾ
ਜੀ।
ਤੇ ਫਿਰ ਕਿਵੇਂ ਹੋਣਾ,
ਹੋਵੀਐ।
ਹੂੰ।
ਫਿਰ ਕੂੜ ਦੀ ਕੰਧ ਕੀ ਹੈ ਤੇ ਕਿਵੇਂ ਢਾਉਣੀ ਹੈ।
ਟੋਮ ਟੋਣੀ ਆ।
ਇਹ ਹੈ ਜਾਗਣ ਦੀ। ਇਹ ਤੁਹਾਨੂੰ ਪੁਜਾਰੀ ਨਹੀਂ ਦੱਸ ਸਕਦਾ, ਇਹ ਤੁਹਾਨੂੰ ਆਪਣੇ ਆਪ ਅਧਿਐਨ ਤੇ ਆਪਣੇ ਕਿਰਦਾਰ ਦੇ ਵਿੱਚੋਂ ਤੁਹਾਨੂੰ ਪਤਾ ਲੱਗੂਗਾ।
ਹੂੰ।
ਪੁਜਾਰੀ ਤਾਂ ਅੱਠ ਜਮਾਤਾਂ ਵੀ ਪਾਸ ਨਹੀਂ ਹੁੰਦਾ, ਠੀਕ ਹੈ ਨਾ, ਉਹ ਤੁਹਾਨੂੰ ਕੀ ਸਮਝਾ ਸਕਦਾ ਜਪਜੀ ਸਾਹਿਬ ਦਾ ਪਾਠ, ਠੀਕ ਹੈ ਨਾ।
ਹੂੰ।
ਇਸ ਕਰਕੇ ਬੰਦੇ ਨੂੰ ਬਹੁਤ ਅਧਿਐਨ, ਗੁਰੂ ਸਾਹਿਬ ਦਾ ਕਿੰਨਾ ਗਹਿਰਾ ਅਧਿਐਨ ਸੀ, ਪੰਜਵੇਂ ਪਾਤਸ਼ਾਹ ਦਾ ਕਿੰਨਾ ਗਹਿਰਾ ਅਧਿਐਨ ਸੀ, ਦਸਵੇਂ ਪਾਤਸ਼ਾਹ ਦਾ ਅਧਿਐਨ ਦਾ ਤਾਂ ਤੁਸੀਂ ਪੁੱਛੋ ਹੀ ਕੋਈ ਨਾ ਕਿੰਨਾ ਸੀ।
ਹੂੰ।
ਉਸ ਪ੍ਰਕਾਰ ਦਾ ਅਧਿਐਨ, ਕਿਰਦਾਰ, ਕਰੈਕਟਰ ਤੇ ਕੈਲੀਬਰ ਪੈਦਾ ਕਰੋ, ਫਿਰ ਤੁਹਾਡੀ ਮੁਕਤੀ ਹੋਊਗੀ। ਪੂਜਾ ਨਾਲ, ਮੂਰਤੀ ਪੂਜਾ ਨਾਲ ਕਦੇ ਨਹੀਂ ਮੁਕਤੀ ਹੁੰਦੀ। ਅੱਜ ਤੱਕ ਤਾਂ ਕਿਸੇ ਦੀ ਹੋਈ ਨਹੀਂ, ਜੇ ਕਿਸੇ ਦੀ ਹੋਈ ਤਾਂ ਦੱਸ ਦੇਣ, ਆਪਾਂ ਨੂੰ ਕੀ ਇਤਰਾਜ਼, ਆਪਾਂ ਮੰਨ ਜਾਂਗੇ ਭਾਈ ਆਹ ਬੰਦਾ ਮੁਕਤ ਤੁਰਿਆ ਜਾਂਦਾ। ਮੈਨੂੰ ਤਾਂ ਨਹੀਂ ਲੱਗਦਾ ਵੀ ਅੱਜ ਹੋਇਆ ਹੋਵੇ, ਨਹੀਂ ਹੋਇਆ।
ਹੂੰ।
ਆਪਾਂ ਸੁੱਖ ਨਾਲ ਇੱਕ ਸੌ ਚੁਤਾਲੀ ਕਰੋੜ ਦੇਸ਼ ਆ, ਲੋਕਾਂ ਦਾ ਦੇਸ਼ ਆ, ਇੱਕ ਸੌ ਅਠਾਰਾਂ ਕਰੋੜ ਇੱਥੇ ਆਪਣਾ ਸਾਡਾ ਹਿੰਦੂ ਭਾਈਚਾਰਾ ਰਹਿੰਦਾ।
ਹੂੰ। ਹੂੰ।
ਮੂਰਤੀ ਪੂਜਾ ਵਾਲਾ ਇੱਕ ਬੰਦਾ ਦੱਸ ਦੇ ਵੀ ਮੈਂ ਜੀ ਮੂਰਤੀ ਪੂਜਾ ਕਰਕੇ ਮੈਂ ਜੀ।
ਬਾਪੂ ਜੀ, ਮੇਰਾ ਲਾਸਟ ਸਵਾਲ ਹੈ ਇੱਕ ਤੁਹਾਨੂੰ।
ਹਾਂ
ਇੱਕ ਸੱਸ ਤੇ ਜਮਾਈ ਦਾ ਰਿਸ਼ਤਾ ਹੁੰਦਾ, ਕਹਿੰਦੇ ਧੀ ਦਿੰਦੇ ਆ ਤਾਂ ਪੁੱਤ ਲੈਂਦੇ ਆ ਤਾਂ ਜਮਾਈ ਆਉਂਦਾ, ਪੁੱਤ ਲੈਣਾ ਪੈਂਦਾ।
ਜੀ ਬਿਲਕੁਲ, ਧੀ ਦੇ ਕੇ ਪੁੱਤ ਲੈਣਾ ਪੈਂਦਾ। ਹਾਂ
ਉਹ ਜਿਹੜਾ ਸੱਸ ਤੇ ਜਮਾਈ ਦਾ ਰਿਸ਼ਤਾ ਹੁੰਦਾ, ਉਹ ਕਿਤੇ ਨਾ ਕਿਤੇ ਤਾਂ ਮਾਂ ਪੁੱਤ ਦਾ ਰਿਸ਼ਤਾ ਹੁੰਦਾ ਨਾ।
ਹਾਂ, ਇਹ ਤਾਂ ਹੈ ਹੀ।
ਚਮਕੀਲੇ ਦਾ ਗਾਣਾ ਸੁਣਿਆ ਉਹ ਤੁਸੀਂ,
ਹਾਂ ਹਾਂ ਸੁਣਿਆ, ਗਮ ਹੋ ਗਿਆ, ਗੁੰਮ ਹੋ ਗਿਆ, ਹਾਂ
ਬਾਪੂ ਸਾਡਾ ਗੁੰਮ ਹੋ ਗਿਆ, ਤੇਰੀ ਮਾਂ ਦੀ ਤਲਾਸ਼ੀ ਲੈਣੀ।
ਲੈਣੀ। ਹਾਂ,
ਕੀ ਕੀ ਉਹ ਕਿੱਦਾਂ ਦੇ ਰਿਸ਼ਤੇ ਨੇ ਇਹ ਸਾਡੇ? ਕੋਈ ਜਮਾਈ ਆਪਦੀ ਸੱਸ ਦੀ ਜਾਂ ਕੋਈ ਹੋਰ ਇੱਦਾਂ ਲੈ ਸਕਦਾ ਤਲਾਸ਼ੀ?
ਇਹ ਨਹੀਂ ਕਹਿਣਾ ਨਹੀਂ ਚਾਹੀਦਾ। ਇਹ ਇਹ ਮੈਂ ਸਮਝਣਾ ਵੀ ਸਾਡਾ ਜਿਹੜਾ ਅਖੌਤੀ ਰੋਮਾਂਸ ਹੈ ਨਾ, ਉਹਦੀ ਵੀ ਗਿਰਾਵਟ ਹੈ, ਉਹਦੀ ਵੀ ਗਿਰਾਵਟ ਹੈ।
ਹੂੰ।
ਕੀ ਤਲਾਸ਼ੀ ਲੈਣੀ ਹੈ, ਬਾਪੂ ਕਿੱਥੇ ਗੁੰਮ ਹੋ ਜਾਊਗਾ, ਠੀਕ ਹੈ ਨਾ।
ਹੂੰ।
ਤੇ ਧੀ ਤੇ ਪੁੱਤ ਇਕੱਠੇ ਨੇ ਤੇ ਉਹਦਾ ਪਿਓ ਕਿਹੜੇ ਪਾਸੇ ਤੁਰ ਪਊਗਾ, ਕਿਹੜੇ ਰਿਸ਼ਤੇ ਦੀ ਤਲਾਸ਼ੀ ਲਊਗਾ ਉਹ?
ਹੂੰ। ਹੂੰ।
ਆਪਣੀਆਂ ਸੀਮਾਵਾਂ ਨੇ, ਰਿਸ਼ਤੇ ਦੀਆਂ ਸੀਮਾਵਾਂ ਨੇ, ਆਪਾਂ ਉਹਨਾਂ ਸੀਮਾਵਾਂ ਨੂੰ ਲੰਘ ਨਹੀਂ ਸਕਦੇ।
ਹੂੰ।
ਹਾਂ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ।
ਹੂੰ।
ਹੁਣ ਜਿਹੜੀ ਆਪਣੇ ਘਰ ਦੀ ਨੂੰਹ ਹੈ, ਉਹਦੇ ਸਾਰੇ ਪਰਿਵਾਰ ਦੀਆਂ ਇੰਨੀਆਂ ਕਦਰਾਂ ਕੀਮਤਾਂ ਹੈ, ਆਪਦੀ ਘਰ ਦੀ ਧੀ ਵਰਗੀਆਂ ਤਾਂ ਰੱਖਣੀਆਂ ਪੈਣਗੀਆਂ ਨਾ।
ਜੀ।
ਸ਼ਾਦੀ ਤਾਂ ਇੱਕ ਨਾਲ ਹੋਈ ਹੈ, ਆਪਣੀ ਵੀ ਮਾਂ ਕਿਸੇ ਦੀ ਧੀ ਹੈ, ਠੀਕ ਹੈ ਨਾ?
ਜੀ।
ਇਸ ਕਰਕੇ ਸਾਨੂੰ ਇਹ ਸੀਮਾਵਾਂ ਤੇ ਵਿਵੇਕ ਸਾਹਮਣੇ ਰੱਖ ਕੇ ਹੀ ਸਾਨੂੰ ਫੈਸਲੇ ਲੈਣੇ ਪੈਂਦੇ ਆ।
ਫਲੈਸ਼ ਲਾ ਲਾ ਮਾੜੀ। ਜੀ।
ਜੇ ਅਸੀਂ ਕੱਲਾ ਰੋਮਾਂਸ ਸਾਹਮਣੇ ਰੱਖ ਕੇ ਗਾਈਏ, ਨੱਚੀਏ, ਕੁੱਦੀਏ, ਉਹ ਸਾਡਾ ਪਤਨ ਦਾ ਕਾਰਨ ਬਣ ਸਕਦਾ ਤੇ ਲੋਕਾਂ ਦੇ ਮਖੌਲ ਦਾ ਕਾਰਨ ਬਣ ਸਕਦਾ।
ਜੀ। ਦਰਸ਼ਕੋ, ਚਮਕੀਲੇ ਦੀ ਕਲਾ ਜਾਂ ਚਮਕੀਲੇ ਦਾ ਵਿਰੋਧ ਨਹੀਂ ਹੋ ਰਿਹਾ ਸਾਡੇ ਵੱਲੋਂ। ਅਸੀਂ ਚਮਕੀਲੇ ਤੇ ਵਿਚਾਰ ਵਟਾਂਦਰਾ ਕਰ ਰਹੇ ਹਾਂ ਕਿ ਉਹ ਕਿਸ ਤਰ੍ਹਾਂ ਦਾ ਕਲਾਕਾਰ ਸੀ, ਕਿੰਨਾ ਕੁ ਬੁਲੰਦ ਆਵਾਜ਼ ਦਾ ਜਾਂ ਕਲਮ ਦਾ ਧਨੀ ਸੀ ਉਹ। ਕੋਈ ਸ਼ੱਕ ਨਹੀਂ ਕਿ Chamkila ਕਲਮ ਦਾ ਧਨੀ ਸੀ, ਪਰ ਚਮਕੀਲੇ ਦੇ ਧਾਰਮਿਕ ਗਾਣੇ ਨੇ ਉਹਨਾਂ ਦੀ ਹਰ ਬੰਦਾ ਸਰਾਹਨਾ ਕਰਦਾ। ਬਹੁਤੇ ਬੰਦੇ ਲੱਚਰਤ ਗਾਣਿਆਂ ਦੀ ਵੀ ਸਰਾਹਤਾ ਕਰਦੇ ਆ, ਪਰ ਜਿਹੜੇ ਇਸ਼ਕ ਮੁਹੱਬਤ ਵਾਲੇ ਚਮਕੀਲੇ ਦੇ ਗਾਣੇ ਨੇ, ਉਸ ਗਾਣਿਆਂ ਦੀ ਸਰਾਹਤਾ ਕਰਨ ਵਾਲੇ ਜਾਂ ਸੁਣਨ ਵਾਲੇ ਸਾਨੂੰ ਸਾਡੀ ਇੱਕੋ ਹੀ ਬੇਨਤੀ ਹੈ ਕਿ ਜੇਕਰ ਤੁਸੀਂ ਉਹ ਚਮਕੀਲੇ ਦੇ ਗਾਣੇ ਆਪਣੇ ਪਰਿਵਾਰ ਦੇ ਵਿੱਚ ਬੈਠ ਕੇ ਸੁਣ ਸਕਦੇ ਹੋ ਤਾਂ ਪਲੀਜ਼ ਸਾਨੂੰ ਜ਼ਰੂਰ ਦੱਸਿਓ। ਜਾਂ ਕਦੇ ਤੁਸੀਂ ਕੋਸ਼ਿਸ਼ ਕੀਤੀ ਹੈ ਕਿ ਚਮਕੀਲੇ ਦੇ ਗਾਣੇ ਆਪਣੇ ਪਰਿਵਾਰ 'ਚ ਬਹਿ ਕੇ ਸੁਣ ਸਕਦੇ ਆ? ਕਦੇ ਵਿਚਾਰਿਆ ਕਿ ਜੇ ਸਾਡੀ ਧੀ ਇਦਾਂ ਦੇ ਗਾਣੇ ਸੁਣੇਗੀ ਤਾਂ ਉਹ ਕੀ ਸੋਚੇਗੀ, ਸਾਡਾ ਪੁੱਤ ਇਦਾਂ ਦੇ ਗਾਣੇ ਸੋ- ਸੁਣੇਗਾ ਤਾਂ ਉਹਦੀ ਮਾਨਸਿਕਤਾ ਕਿੱਧਰ ਨੂੰ ਜਾਏਗੀ, ਉਹ ਆਪਣੀ ਭੈਣ ਦੇ ਵਿੱਚੋਂ, ਆਪਣੀ ਭਰਜਾਈ ਦੇ ਵਿੱਚੋਂ ਕਿੱਦਾਂ ਦਾ ਰਿਸ਼ਤਾ ਲੱਭੇਗਾ? ਕਿੱਥੇ ਮਾਂ ਪੁੱਤ ਦੇ ਰਿਸ਼ਤੇ ਦੀਆਂ ਜਿਹੜੀਆਂ ਐਗਜ਼ਾਮਪਲਾਂ ਦਿੱਤੀਆਂ ਜਾਂਦੀਆਂ ਨੇ, ਉੱਥੇ ਇੱਕ ਔਰਤ ਦਾ ਤੇ ਇੱਕ ਮਰਦ ਦਾ ਰਿਸ਼ਤਾ ਲੱਭਣ ਦੀ ਕੋਸ਼ਿਸ਼ ਕਰੇਗਾ। ਚੈਨਲ waqt ਦੇ ਬੋਲ ਨਾਲ ਜੁੜੇ ਰਹਿਣ ਲਈ ਦਰਸ਼ਕੋ ਤੁਹਾਡਾ ਬਹੁਤ ਬਹੁਤ ਧੰਨਵਾਦ। ਬਾਪੂ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਜਿਉਂਦੇ ਰਹੋ, ਜਿਉਂਦੇ ਰਹੋ। ਅਖਾੜੇ ਦੇ ਵਿੱਚ ਜਾਣਾ ਤਾਂ ਬਹੁਤ ਵਰਜਿਤ ਮੰਨਿਆ ਸੀ ਕਿ ਲੋਕੀ ਮੰਨਦੇ ਸੀ, ਤੇ ਅਕਸਰ ਕਲਾਕਾਰਾਂ ਨੂੰ ਲੋਕੀ ਕੰਜਰ ਅਕਸਰ।
ਕਹਿੰਦੇ ਸੀ ਚਮਕੀਲੇ ਦੇ ਗਾਣੇ ਕਦੇ ਫਾਦਰ